ਮੰਮੀ, ਜਾਣੇ ਕਿੱਥੇ ਆ? ਐਸੇ ਘਰ ਚੋਂ ਨਿਕਲੇ ਆ ਨਾ, ਜਾਂ ਤੇਰੀ ਨੂੰਹ ਨੇ ਕੱਢੇ ਆ ਤੇ ਜਾਂ ਪੁੱਤ ਨੇ ਕੱਢੇ ਆ, ਹੋਰ ਕਿੱਥੇ ਜਾਣੇ ਸੀ ਪੈਸੇ?
ਕਿਤੇ ਰੁਪਿੰਦਰ ਨੇ ਨਹੀਂ ਕੱਢ ਲਏ ਪੈਸੇ? ਮੈਨੂੰ ਤੇ ਲੱਗਦਾ ਉਹ ਚੋਰੀਆਂ ਕਰਦੀ, ਕਿਤੇ ਉਹਨੇ ਕੱਢ ਲਏ, ਮੈਨੂੰ ਵੇਖ ਲਿਆ ਰੱਖਦੀ ਨੂੰ।
ਮੰਮੀ, ਤੁਹਾਡਾ ਕੀ ਮਤਲਬ ਆ ਭਲਾ? ਮੇਰਾ ਨਾਂ ਲਾਉਂਦੇ ਆ। ਕੀ ਗੱਲ, ਮੈਂ ਚੋਰ ਨਹੀਂ ਆ? ਮੈਨੂੰ ਪੈਸਿਆਂ ਦਾ ਕੀ ਪਤਾ ਤੁਸੀਂ ਕਿੱਥੇ ਰੱਖੇ ਤੇ ਕਿੱਥੇ ਨਹੀਂ ਰੱਖੇ। ਆ ਕੇ ਤੁਸੀਂ ਮੈਨੂੰ ਪੁੱਛਣ ਡੈ ਪਏ ਆ। ਰੱਖ ਕੇ ਆਪ ਤੇ ਮੁੜ ਕੇ ਮੇਰਾ ਨਾਂ ਲਾਈ ਜਾਂਦੇ ਆ ਹੁਣ।
ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ। ਮੈਂ ਉਦਾਂ ਰਹਿਣਾ ਸੀ ਵਿਆਹ ਤੱਕ, ਹੁਣ ਨੀਗਾ ਮੈਂ ਰਹਿਣਾ। ਹੁਣ ਮੈਂ ਸਿੱਧੀ ਉਧਰ ਹੀ ਆਉਂਗੀ ਤੇ ਉਧਰੋਂ ਹੀ ਜਾਊਂਗੀ।
ਇੱਥੇ ਰਹਿਣ ਦਾ ਵੀ ਕੀ ਫਾਇਦਾ ਵਾ, ਸੌ ਸੌ ਤਾਂ ਗੱਲਾਂ ਕਰਦੀ ਆ।
ਮਾਫੀ ਮੰਗਣ ਆਈ ਆ? ਹੁਣ ਕਿਹੜੀ ਗੱਲ ਦੀ ਮਾਫੀ ਮੰਗਣ ਆਈ ਆ? ਹੁਣ ਕੀ ਫਾਇਦਾ ਰੁਪਿੰਦਰ ਮਾਫੀ ਮੰਗਣ ਦਾ? ਜੋ ਹੋਣਾ ਸੀ ਨਾ, ਉਹ ਤੇ ਹੋ ਗਿਆ ਵਾ।
ਚੱਲ ਕੋਈ ਗੱਲ ਨਹੀਂ ਆ ਸੰਦੀਪ, ਹੁਣ ਜੇ ਗਲਤੀਆਂ ਦੀ ਗੱਲ ਕਰੀਏ ਨਾ ਤੇ ਇਨਸਾਨ ਕੋਲੋਂ ਹੀ ਹੁੰਦੀਆਂ ਵਾ, ਤੇ ਜੇ ਸਾਡੇ ਕੋਲੋਂ ਵੀ ਹੋ ਗਈ ਆ ਤੇ ਹੁਣ ਮਾਫ ਕਰ ਦੇ।
ਦੀਦੀ, ਵੇਖਿਓ ਭਲਾ ਮਹਿੰਦੀ ਸੋਹਣੀ ਲੱਗਣ ਡਈ ਆ। ਮੇਰੇ ਤੇ ਲੱਗ ਚੱਲੀ ਆ, ਤੁਸੀਂ ਵੀ ਲਵਾ ਲਓ।
3490 ਰੁਪਏ ਬਣੇ ਭਾਜੀ, ਹੋਰ ਪਾਣਾ ਕੁਛ?
ਇਹ ਨਹੀਂ, ਬਸ ਭਾਈ, 3490?
ਹਾਂਜੀ।
ਠੀਕ। ਮੈਂ ਭਾਈ ਤੁਹਾਨੂੰ 5000 ਦੇ ਦੇਣਾ ਪੂਰਾ, ਬਾਕੀ ਪਹਿਲਾਂ ਕੱਟ ਲਿਓ, ਠੀਕ ਆ?
ਠੀਕ ਆ।
ਦੀਦੀ।
ਆ ਜਾ ਰੁਪਿੰਦਰ।
ਕਿੱਥੇ ਵੜੇ ਆ? ਬਾਹਰ ਤੇ ਆਓ।
ਆ ਵੀ ਇੱਥੇ ਹੀ। ਕੀ ਕਰਦੀ ਆਈ ਆ?
ਕੁਛ ਵੀ ਨਹੀਂ, ਕਰਨਾ ਕੁਰਨਾ ਕੀ ਆ। ਕੀ ਕਰਨ ਦੇ ਤੁਸੀਂ?
ਕੁਛ ਨਹੀਂ, ਮੈਂ ਡਈ ਕੱਪੜੇ ਜੋੜਨ ਅੰਦਰ।
ਅੱਛਾ ਅੱਛਾ।
ਹਾਂਜੀ।
ਚੱਲ ਵਧੀਆ ਵਾ। ਤੇ ਉਹ ਕਿੱਦਾਂ ਗਏ ਮੁੜ ਕੇ?
ਨਹੀਂ, ਹਜੇ ਤੇ ਨਹੀਂ ਮੈਂ ਗਈ।
ਅੱਛਾ।
ਕਹਿਣ ਡਏ ਚੂੜਾ ਪਾਉਣਾ ਵਾ ਸ਼ਾਮਾਂ ਨੂੰ।
ਆਹੋ, ਆਖਣ ਤੇ ਡਏ ਆ।
ਮੈਂ ਚੱਲ ਪਹਿਲਾਂ ਸ਼ਹਿਰੋਂ ਹੋ ਆਉਂਦੀ ਆ ਤੇ ਫਿਰ ਸ਼ਾਮਾਂ ਨੂੰ ਚੱਲ ਜਾਂਗੇ।
ਚੱਲ ਕੋਈ ਨਹੀਂ, ਵੇਖ ਲਿਓ। ਚੱਲ ਜਦੋਂ ਜਾਣਾ ਹੋਊਗਾ ਨਾ, ਮੈਨੂੰ ਵੀ ਆਵਾਜ਼ ਦੇ ਦਿਓ ਮਾੜੀ ਜੀ।
ਨਹੀਂ, ਕੋਈ ਨਹੀਂ, ਦੇ ਦਾਂਗੇ।
ਪਤਾ ਨਾ ਕੀ ਆ, ਕੱਲੇ ਜਾਣ ਨੂੰ ਜੀ ਨੀਗਾ ਕਰਦਾ ਹੈਗਾ।
ਕੀ ਗੱਲ, ਚਾਚੀ ਨੇ ਨਹੀਂ ਜਾਣਾ?
ਨਹੀਂ ਨਹੀਂ ਦੀਦੀ, ਉਹਨਾਂ ਨੇ ਨਹੀਂ ਜਾਣਾ ਹੈਗਾ।
ਕਿਉਂ, ਕੀ ਗੱਲ?
ਕਰਨਾ ਇੰਨੇ ਜਣਿਆਂ ਨੇ? ਚੂੜਾ ਤੇ ਉੱਥੇ ਪਾਉਣਾ ਆ।
ਅੱਛਾ।
ਤੇ ਨਾ ਤੇ ਇਹਨਾਂ ਨੇ ਜਾਣਾ ਵਾ ਤੇ ਨਾ ਹੀ ਮੰਮੀ ਨੇ ਜਾਣਾ ਵਾ, ਮੈਂ ਹੀ ਇਕੱਲੀ ਨੇ ਜਾਣਾ ਵਾ।
ਚੱਲ ਫਿਰ ਅਸੀਂ ਦੋਵੇਂ ਜਣੀ ਚੱਲ ਜਾਂਗੀਆਂ।
ਆਹੋ, ਕੋਈ ਨੀ, ਦੋਵੇਂ ਜਣੀਆਂ ਆਪਾਂ ਹੋਵਾਂਗੀਆਂ। ਕੀ ਕਰਨਾ ਸਾਰੇ ਜਣਿਆਂ ਨੇ, ਮੁੜ ਕੇ ਅਗਲੇ ਦਿਨ ਬਰਾਤ ਤੇ ਜਾਣਾ ਹੀ ਆ ਸਾਰਿਆਂ ਨੇ।
ਆਹੋ, ਇਹ ਤਾਂ ਹੈ ਹੀ ਆ, ਜਾਣਾ ਹੀ ਆ।
ਆਹੋ, ਤੇ ਮੁੜ ਕੇ ਫਿਰ ਮੈਂ ਦੀਦੀ ਗਈ ਸੀ ਉਦਣ।
ਅੱਛਾ, ਉਧਰ?
ਆਹੋ, ਜਦੋਂ ਫਿਰ ਤੁਸੀਂ ਮੈਨੂੰ ਇੰਨਾ ਸਮਝਾਇਆ ਨਾ ਵੀ ਚੱਲ ਰੁਪਿੰਦਰ ਕੋਈ ਗੱਲ ਨਹੀਂ ਆ, ਜਾ ਕੇ ਤੇ ਮਾਫੀ ਮੰਗ ਆਈਂ, ਫਿਰ ਮੈਂ ਵੀ ਸੋਚਿਆ ਵੀ ਚੱਲ ਇਦਾਂ ਕਰਦੀ ਆ, ਚਲੀ ਜਾਨੀ ਆ। ਚੱਲ ਇਹ ਆ ਵੀ ਹੁਣ ਮਾਫੀ ਮੰਗ ਲਈ ਆ ਨਾ, ਤੇ ਚੱਲ ਪੈਰ ਧਰਾਵਾ ਜਿਹਾ ਹੋ ਗਿਆ ਆ ਤੇ ਜਾਣ ਵਾਲੇ ਬਣਾਂਗੇ, ਨਹੀਂ ਤੇ ਉਦਾਂ ਕਿੱਥੇ ਜਾਇਆ ਜਾਣਾ ਸੀ।
ਕੋਈ ਗੱਲ ਨਹੀਂ, ਜੇ ਮਾਫੀ ਮੰਗ ਆਈ ਆ ਨਾ, ਤੇ ਕੋਈ ਨਹੀਂ, ਇਹ ਵੀ ਬਦਲਾ ਲੈ ਲਾਂਗੇ। ਕੋਈ ਨਹੀਂ, ਜਾਂ ਵਿਆਹ 'ਚ ਲੈ ਲਾਂਗੇ ਜਾਂ ਬਾਅਦ 'ਚ ਲੈ ਲਾਂਗੇ।
ਜੇ ਦੀਦੀ ਸੱਚ ਪੁੱਛੋ ਨਾ ਤੁਸੀਂ, ਤੇ ਮਾਫੀ ਮੰਗਣ ਨੂੰ ਜੀ ਨਹੀਂ ਕਰਦਾ ਮੇਰਾ। ਪਤਾ ਨਹੀਂ ਮੈਂ ਕਿੱਦਾਂ ਬੱਝੀ ਰੁੱਝੀ ਗਈ ਆ ਉਹਨਾਂ ਦੇ ਘਰ।
ਪਰ ਕੀ ਕਰਾਂ, ਜਾਣਾ ਵੀ ਪੈਣਾ ਸੀ। ਜੇ ਨਾ ਨਾ ਜਾਂਦੀ ਤੇ ਫਿਰ ਆਹ ਵਾਲੇ ਕੰਮ ਕਿੱਦਾਂ ਹੋਣੇ ਸੀ? ਇੱਕ ਗੱਲੋਂ ਤੇ ਨਾ ਤੁਸੀਂ ਸੱਚੀ ਬੜਾ ਹੀ ਚੰਗਾ ਕੀਤਾ ਆ ਵੀ ਜਿਹੜਾ ਇੰਨਾ ਕੁ ਮੇਰਾ ਸਾਥ ਦੇਈ ਜਾਂਦੇ ਆ, ਨਹੀਂ ਤੇ ਅੱਜ ਕੱਲ੍ਹ ਤਾਂ ਨਾ ਕੋਈ ਵੇਖ ਨਹੀਂ ਸਿਖਾਉਂਦਾ ਹੈਗਾ ਇੱਕ ਦੂਜੇ ਨੂੰ। ਤੁਸੀਂ ਆ ਕਿ ਜਿਹੜੀ ਮੇਰੀ ਹਰ ਇੱਕ ਗੱਲ ਸਮਝ ਲੈਂਦੇ ਆ।
ਹੋਰ ਕੀ ਰੁਪਿੰਦਰ, ਇਹਨਾਂ ਨੇ ਮੇਰੇ ਨਾਲ ਕਿਹੜੀਆਂ ਘੱਟ ਕੀਤੀਆਂ ਵਾ? ਕੋਈ ਨਹੀਂ, ਇਸੇ ਬਹਾਨੇ ਮੈਂ ਵੀ ਆਪਣਾ ਬਦਲਾ ਲੈ ਲਾਂਗੀ।
ਚੱਲ ਦੀਦੀ, ਇਦਾਂ ਹੀ ਆ, ਹੁਣ ਕਰਨਾ ਤੇ ਪੈਣਾ ਹੀ ਕੁਝ ਨਾ ਕੁਝ। ਜੇ ਨਾ ਆਪਾਂ ਕੁਝ ਕਰਦੇ ਨਾ ਤੇ ਫੇਰ ਤੇ ਸਮਝ ਲਓ ਵੀ ਨਾ ਅਸੀਂ ਇਹਨਾਂ ਸਾਹਮਣੇ ਕੱਖ ਵੀ ਨਹੀਂ ਹੈਗੇ।
ਕੋਈ ਨਹੀਂ, ਮੈਂ ਤੇਰੇ ਨਾਲ ਹੀ ਆ, ਬਦਲਾ ਲੈ ਕੇ ਛੱਡਾਂਗੇ।
ਮੈਨੂੰ ਉਦੋਂ ਦਾ ਬਹੁਤ ਗੁੱਸਾ ਜਿੱਦਣ ਇਹ ਬੋਲ ਕੇ ਨਹੀਂ ਆਈ, ਮੈਨੂੰ ਉਹ ਵਾਲੀਆਂ ਗੱਲਾਂ ਚੇਤੇ ਥੋੜਾ ਭੁੱਲਣ ਦੀਆਂ ਵਾ ਮੇਰੇ ਮਨ ਦੇ ਵਿੱਚ ਹੀ ਆ।
ਆਹ ਗੱਲ ਕਦੀ ਵੀ ਨਹੀਂ ਭੁੱਲਦੀ।
ਉਹੋ ਹੀ ਨਾ। ਤੇ ਬਾਕੀ ਕੋਈ ਗੱਲ ਨਹੀਂ ਆ, ਜਦੋਂ ਜਾਣਾ ਹੋਊ ਨਾ ਸ਼ਾਮ ਨੂੰ ਤੇ ਆਵਾਜ਼ ਦੇ ਦਿਓ ਮਾੜੀ ਜੀ ਤੇ ਚੱਲ ਜਾਂਗੇ ਘੜੀ ਕੁ।
ਕੋਈ ਨਹੀਂ, ਹੁਣ ਮੈਂ ਸ਼ਹਿਰੋਂ ਹੋਵਾਂ ਤੇ ਫਿਰ ਮੈਂ ਤੈਨੂੰ ਆਵਾਜ਼ ਦੇ ਦਾਂ। ਰੁਪਿੰਦਰ, ਹੁਣ ਜਿਹੜੀ ਵੀ ਸਕੀਮ ਲਾਉਣੀ ਹੈ ਨਾ, ਵਿਆਹ ਤੋਂ ਬਾਅਦ ਹੀ ਲਾਵਾਂਗੇ, ਵਿਆਹ 'ਚ ਨਹੀਂ ਕੋਈ ਪੰਗਾ ਪਾਉਣਾ। ਤੈਨੂੰ ਪਤਾ ਸਿੰਮੀ ਬੜੀ ਤੇਜ਼ ਵਾ।
ਚੱਲ ਕੋਈ ਗੱਲ ਨਹੀਂ ਆ ਦੀਦੀ, ਜਿਹੜਾ ਵੀ ਕੰਮ ਕਰਨਾ ਕਰਨਾ ਤਾਂ ਵਾ ਤੁਸੀਂ, ਠੀਕ ਆ ਨਾ? ਮੈਂ ਤਾਂ ਸਿਰਫ ਤੁਹਾਡੇ ਨਾਲ ਹੀ ਆ। ਨਾਲੇ ਵੇਖੋ, ਗੱਲਾਂ ਸੁਣੋ ਇਹਦੀਆਂ, ਹੁਣ ਕੁੜੀ ਨੂੰ ਲਿਆ ਕੇ ਇੱਥੇ ਰੱਖਿਆ ਵਾ।
ਆਹੋ।
ਸਾਰਾ ਖਰਚਾ ਉਹਦਾ ਵਿਆਹ ਦਾ ਇਹ ਡਈ ਆ ਕਰਨ। ਪਹਿਲਾਂ ਤੇ ਪੜ੍ਹਾਈ ਦਾ ਵੀ ਖਰਚਾ ਇਹਨੇ ਕੀਤਾ।
ਆਹੋ।
ਤੇ ਕਿੰਨੇ ਖਰਚੇ ਹੁੰਦੇ ਆ ਘਰਾਂ ਦੇ, ਆਪਣੇ ਨਿਆਣਿਆਂ ਦੇ ਨਹੀਂ ਖਰਚੇ ਚੁੱਕੇ ਜਾਂਦੇ ਤੇ ਇਹ ਉਹਦੇ ਡਈ ਆ ਕਰਨ ਸਾਰੇ, ਇਹ ਡਈ ਆ ਸਾਰੇ ਖਰਚੇ ਉਹਦੇ ਕਰਨ।
ਇਹ ਘਰਾਂ ਦੇ ਬੜੇ ਖਰਚੇ।
ਉਹ ਵਿਚਾਰਾ ਦਿਹਾੜੀਆਂ ਕਰ ਕਰ ਮਰ ਚੱਲਿਆ ਬਾਹਰ ਤੇ ਇਹ ਮਹੀਨਾ ਪੈਸੇ ਡਈ ਜਾਂਦੀ ਆ। ਨਾ ਕੋਈ ਕਹਿਣ ਵਾਲਾ ਨਾ ਕੋਈ ਹੋਰ।
ਉਦਾਂ ਰੁਪਿੰਦਰ ਕਹਿੰਦੀ ਆ ਕਿ ਮੇਰੇ ਕੋਲ ਪੈਸੇ ਹੈ ਨਹੀਂ ਆ, ਤੇ ਇਦਾਂ ਇਹਨਾਂ ਕੋਲ ਪੈਸੇ ਕਿੱਥੋਂ ਆ ਗਏ?
ਉਹ ਦੀਦੀ, ਸਭ ਕੁ ਹੈਗਾ ਵਾ ਇਹਨਾਂ ਕੋ, ਕੀ ਨਹੀਂ ਹੈਗਾ?
ਉਦਾਂ ਹੀ ਲਸੂ ਲਸੂ ਕਰਦੇ ਰਹਿੰਦੇ ਆ।
ਤੁਹਾਨੂੰ ਕੀ ਪਤਾ ਵਾ, ਇਹਨਾਂ ਨੂੰ ਨਾ ਉਦਾਂ ਹੀ ਆਦਤ ਪਈ ਆ ਵੀ ਅਸੀਂ ਇਹੋ ਹੀ ਕਹਿਣਾ ਵੀ ਸਾਡੇ ਕੋਲ ਹੈ ਹੀ ਕੁਛ ਨਹੀਂ ਹੈ। ਹੈ ਨਹੀਂ, ਹੈ ਨਹੀਂ ਤਾਂ ਉਦਾਂ ਇਹਨਾਂ ਨੂੰ ਮੂੰਹ ਤੇ ਆ।
ਸੰਦੀਪ ਤੇ ਬਸ ਇਹੋ ਕੁਛ ਹੀ ਕਰਦੀ ਰਹਿੰਦੀ, ਮੇਰੇ ਕੋਲ ਹੈ ਹੀ ਕੱਖ ਨਹੀਂ, ਮੇਰੇ ਕੋਲ ਹੈ ਹੀ ਕੱਖ।
ਨਾ।
ਰੁਪਿੰਦਰ, ਮੈਂ ਸੂਟ ਵੇਖਣ ਗਈ, 5-5, 6-6 ਹਜ਼ਾਰ ਦੇ ਸੂਟ ਲਿਆਂਦੇ ਤੇ ਉਦਾਂ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ ਆ। ਏਦਾਂ ਕਿੱਥੋਂ ਆ ਗਏ ਇਹਨਾਂ ਕੋਲ ਪੈਸੇ? 5-5, 6-6 ਹਜ਼ਾਰ ਦੇ ਸੂਟ ਲਿਆਂਦੇ ਆ ਤੇ ਬਹਾਨਾ ਲਾਤਾ ਕਿ ਵਿਚੋਲਣ ਨੇ ਲਿਆ ਕੇ ਦਿੱਤੇ ਆ। ਐਡੇ ਭਲੇ ਵਿਚੋਲਣ ਕੋਲ ਪੈਸੇ ਰੱਖੇ ਜਿਹੜੇ ਇਹਨਾਂ ਨੂੰ ਸੂਟ ਲਿਆ ਤੇ ਇਹਨੇ।
ਉਹ ਦੀਦੀ, ਮੈਨੂੰ ਵੀ ਪਤਾ ਵਾ ਕਿ ਵਿਚੋਲਣ ਕਿੰਨੇ ਕੁ ਜੋਗੀ ਆ ਤੇ ਕਿੰਨੇ ਕੁ ਨਹੀਂ, ਵੇਖਣ ਤੋਂ ਪਤਾ ਲੱਗਦਾ ਹੀ ਆ ਬੰਦੇ ਦੇ। ਤੁਹਾਨੂੰ ਕੀ ਪਤਾ ਵਾ, ਪੈਸੇ ਇਹਨਾਂ ਕੋਲ ਬਥੇਰੇ ਆ। ਉਹ ਹੁਣ ਹੌਲੀ ਹੌਲੀ ਵਿਆਹ ਤੇ ਡੇ ਆ ਕੱਢਣ, ਹੋਰ ਸੂਟ ਇਹਨਾਂ ਨੇ ਭਾਰੇ ਕਿੱਥੋਂ ਆਉਣੇ ਆ? ਅਕਸਰ ਘਰੋਂ ਹੀ ਹੋਣਦੇ ਆ। ਦੀਦੀ, ਪਛਤਾਉਣਾ ਤੇ ਨੇ ਮੁੜ ਕੇ ਆ ਜਦੋਂ ਵੇਖੀ ਕੋਲ ਕੁਛ ਲੱਭਾ ਨਾ ਨਾ। ਹੁਣ ਇੰਨਾ ਨਹੀਂ ਸਮਝਦੀ ਵੀ ਜੋ ਕੱਲ ਨੂੰ ਨਿਆਣਾ ਹੋਣਾ ਵਾ, ਨਿਆਣੇ ਦੇ ਸੁੱਖ ਨਾਲ ਕਿੰਨੇ ਖਰਚੇ ਹੁੰਦੇ ਆ। ਕਦੀ ਕੋਈ ਚੀਜ਼ ਲਿਆ, ਕਦੀ ਕੋਈ ਲਿਆ, ਹਰੇਕ ਚੀਜ਼ ਤੇ ਅੱਜ ਕੱਲ ਮੁੱਲਦੀ ਆ। ਇਹਨੂੰ ਇੰਨਾ ਨਹੀਂ ਲੱਭਣ ਦਿਆ ਹੈਗਾ।
ਰੁਪਿੰਦਰ, ਇਹ ਤੇ ਟਾਈਮ ਹੀ ਦੱਸੂਗਾ ਨਿਆਣਾ ਹੋਣਾ ਵਾ ਜਾਂ ਨਹੀਂ ਹੋਣਾ।
ਚੱਲ ਦੀਦੀ, ਉਹ ਤੇ ਹੈ ਹੀ ਆ। ਇਹ ਆ ਵੀ ਇਹ ਵਾਲਾ ਕੰਮ ਕਰਨਾ ਵੀ ਤੁਸੀਂ ਆ, ਮੈਂ ਤੇ ਕਹਿਣੀ ਸੋ ਕਰੋਗਾ।
ਕੋਈ ਗੱਲ ਨਹੀਂ, ਕਰ ਲਾਂਗੇ।
ਆਹੋ, ਤੇ ਚੱਲ ਠੀਕ ਆ, ਮੈਂ ਜਾਵਾਂ ਹੁਣ।
ਚੱਲ ਮੈਂ ਹੋਵਾਂ ਸ਼ਹਿਰੋਂ ਤੇ ਫਿਰ ਮੈਂ ਤੈਨੂੰ ਸ਼ਾਮਾਂ ਨੂੰ ਲੈ ਜਾਵਾਂਗੀ ਨਾਲ।
ਕੋਈ ਨਹੀਂ, ਦੱਸ ਦਿਓ ਜੋ ਜਾਣਾ ਹੋਊਗਾ, ਆਵਾਜ਼ ਦੇ ਦਿਓ, ਫਿਰ ਚੱਲ ਜਾਂਗੇ।
ਚਲੋ ਠੀਕ ਆ, ਕੋਈ ਨਹੀਂ, ਇਕੱਠੇ ਚੱਲ ਜਾਂਗੇ।
ਆਹੋ।
ਉੱਤੇ ਵੀ ਵੇਖ ਆਈ ਆ, ਕੋਠੇ ਤੇ ਵੀ ਨਹੀਂ ਲੱਭਾ ਮੈਨੂੰ ਲਵਲੀ, ਪਤਾ ਨਹੀਂ ਕਿੱਥੇ ਚਲ ਗਿਆ। ਮੈਨੂੰ ਲੱਗਦਾ ਪੈਸੇ ਇਹਨੇ ਹੀ ਕੱਢੇ ਆ, ਕਿਤੇ ਖਾਣ ਖੂਨ ਤਾਂ ਨਹੀਂ ਕੁਛ ਚਲ ਗਿਆ। ਐਦਾਂ ਕਰਨੀ ਆ, ਦਲਜੀਤ ਵੱਲ ਜਾਨੀ ਆ, ਉਹਨੂੰ ਕਹਿੰਨੀ ਆ ਵੀ ਲੱਭ ਕੇ ਲਿਆ।
ਮੈਂ ਤੁਹਾਡੇ ਵੱਲ ਆਇਆ ਸੀ।
ਮੈਂ ਤੇਰੇ ਵੱਲ ਚੱਲੀ ਸੀ।
ਕੀ ਕੰਮ ਸੀ?
ਕੰਮ ਕੀ ਹੈ, ਮੈਨੂੰ ਲਵਲੀ ਨਹੀਂ ਸਵੇਰ ਦਾ ਲੱਭਣ ਡਿਆ, ਪਤਾ ਨਹੀਂ ਕਿੱਥੇ ਚਲ ਗਿਆ।
ਉਹ ਇੱਥੇ ਹੋਣਾ, ਕਿੱਥੇ ਜਾਣਾ ਉਹਨੇ?
ਮੈਂ ਉੱਤੇ ਵੀ ਸਾਰੇ ਵੇਖ ਆਈ ਆ, ਇੱਥੇ ਥੱਲੇ ਵੀ ਵੇਖਿਆ ਵਾ, ਕਿਤੇ ਨਹੀਂ ਲੱਭਾ ਮੈਨੂੰ।
ਤੇ ਫੋਨ ਕਰਨਾ ਹੈ ਉਹਨੂੰ।
ਫੋਨ ਨਹੀਂ ਮੈਂ ਕੀਤਾ ਉਹਨੂੰ, ਪਿੰਦਰ ਨੂੰ ਕੋਈ ਫਿਕਰ ਹੀ ਨਹੀਂ ਉਹਦਾ ਤੇ ਵੀ ਮੈਂ ਪੁੱਛ ਹੀ ਲਵਾਂ ਕਿੱਥੇ ਚਲ ਗਿਆ ਫੋਨ ਕਰਕੇ।
ਤੇ ਮੇਰੀ ਗੱਲ ਸੁਣੋ, ਸ਼ਾਮਾਂ ਹੁਣ ਪੈ ਗਈਆਂ ਵਾ।
ਉਹ ਮੈਂ ਨਹੀਂ ਸਵੇਰ ਦਾ ਗਿਆ ਸਵੇਰ ਦਾ ਗਿਆ ਵਾ।
ਕਿੱਥੋਂ ਲੱਭਦਾ ਫਿਰਨਾ ਮੈਂ ਉਹਨੂੰ?
ਜਾ ਮੇਰਾ ਪੁੱਤ ਲੱਭ ਕੇ ਤੇ ਲਿਆ ਉਹਨੂੰ। ਮੇਰੀ ਗੱਲ ਸੁਣ, ਪੈਸੇ ਜਿਹੜੇ ਨੇ ਲੱਭਣ ਡੇ, ਮੈਨੂੰ ਲੱਗਦਾ ਉਹ ਲੈ ਗਿਆ ਵਾ, ਕਿਤੇ ਖਾਂਦਾ ਪੀਂਦਾ ਹੋਏ ਭਾਵੇਂ।
ਮੰਮੀ, ਇਹ ਕਿੱਦਾਂ ਦੇ ਕੰਮ ਕਾਂਡੇ, ਦੱਸ ਭਲਾ ਮੈਨੂੰ। ਘਰ ਮੈਂ ਸ਼ਗਨ ਵਾਲੇ ਕੰਮ ਰੰਭੇ ਆ।
5000 ਰੁਪਈਆ ਵਿੱਚੋਂ। ਆਹੋ।
ਤੇ ਇਹ ਕਿੱਦਾਂ ਦਾ ਕੰਮ ਕਰਨ ਡਿਆ ਵਾ?
5000 ਰੁਪਈਆ ਕੁੜੀ ਦਾ ਵਿੱਚੋਂ ਨਿਕਲ ਗਿਆ, ਮੈਨੂੰ ਤੇ ਉਹਦਾ ਹੀ ਲੱਗਦਾ ਸ਼ੱਕ ਉੱਤੇ ਹੀ ਵੀ ਕਿਤੇ ਖਾਣ ਪੀਣ ਚਲ।
ਤੇ ਹੋਰ ਕਿਹਨੇ ਕੱਢਣੇ? ਜਾਂ ਉਹਨੇ ਕੱਢੇ ਆ ਜਾਂ ਫਿਰ ਰੁਪਿੰਦਰ ਨੇ ਕੱਢੇ ਆ, ਹੋਰ ਕਿਹਨੇ ਕੱਢਣੇ ਆ?
ਵੇਖੋ ਹੁਣ ਕਿੰਨੇ ਕੱਢੇ ਆ ਤੇ ਪਤਾ ਲੱਗੂਗਾ ਹੁਣ ਆਉਂਦਾ ਵਾ ਤੇ।
ਮੈਂ ਤੁਹਾਡੇ ਨਾਲ ਆਇਆ ਸੀ ਵੀ ਚਲੋ ਕੋਈ ਗੱਲ ਨਹੀਂ, ਉਹ ਵਿਆਹ ਲਓ ਮੈਂ ਸੁਨਾਹ ਦੇਣ ਆਇਆ ਸੀ ਵੀ ਤਿਆਰ ਹੋ ਜਿਓ।
ਹੂੰ। ਕੋਈ ਨਹੀਂ, ਵੇਖ ਲਾਂਗੇ ਵਿਆਹ, ਕੋਈ ਗੱਲ ਨਹੀਂ, ਆ ਲੈਂਦੇ ਲਵਲੀ।
ਉਹ ਵਿਆਹ ਕਾਹਦਾ ਵੇਖਣਾ ਵਾ, ਇੰਨੀ ਬਿਪਤਾ ਪਾਤੀ ਇਹ ਵਿੱਚ।
ਬਿਪਤਾ ਪਾਈ ਆ, ਮੈਂ ਆਖਣ ਡਈ ਆ, ਕੋਹ ਨਾ ਪੁੱਛ ਤੂੰ। ਸਵੇਰ ਦਾ ਹੀ ਗਿਆ, ਸਵੇਰ ਦਾ ਸ਼ਾਮਾਂ ਪੈ ਗਈਆਂ ਈ। ਚੱਲ ਮੇਰਾ ਪੁੱਤ ਕਿਤੇ ਲੱਭ ਕੇ ਲਿਆ ਜਾ।
ਮੰਮੀ, ਹੁਣ ਮੈਨੂੰ ਦੱਸ ਮੈਂ ਜਾਵਾਂ ਤੇ ਜਾਵਾਂ ਕਿੱਥੇ? ਮੈਨੂੰ ਪਤਾ ਹੋਵੇ ਵੀ ਕਿੱਥੇ ਜਾਂਦਾ ਵਾ। ਮੈਂ ਕਿਹੜਾ ਉਹਨਾਂ ਮੁੰਡਿਆਂ ਨੂੰ ਜਾਣਾ ਜਿਹਨਾਂ ਨਾਲ ਫਿਰਦਾ ਉਹ।
ਮੈਨੂੰ ਆਪ ਨਹੀਂ ਕਿ ਪੁੱਤ ਪਤਾ, ਮੈਂ ਕੀ ਦੱਸਾਂ ਤੈਨੂੰ।
ਚੰਗਾ ਮੰਮੀ, ਮੈਂ ਜਾਣਾ ਫਿਰ ਤਾਂ ਲੱਭ ਕੇ ਲਿਆਉਣਾ ਕਿਤੋਂ ਨਾ ਕਿਤੋਂ। ਕੀ ਕਰਨਾ ਹੋਰ?
ਜਾ ਮੇਰਾ ਪੁੱਤ, ਜਾ ਮੇਰਾ ਪੁੱਤ ਲੱਭ ਕੇ ਲਿਆ, ਮੇਰੀ ਤੇ ਜਾਨ ਸੁੱਕਣੇ ਪਈ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਰਨ ਕੀ ਡਿਆ ਵਾ ਇਹ, ਕਿਹੜੇ ਕੰਮੀ ਪਿਆ ਵਾ ਇਹ।
ਕੋਹ ਨਾ ਪੁੱਛ ਤੂੰ। ਉਹਨੇ ਵਿਚਾਰੇ ਸਗਨਾਂ ਦਾ ਕੰਮ ਸ਼ੁਰੂ ਕੀਤੇ ਦੇ ਸੀ ਹੈਂ, ਤੇ ਇਹਨੇ ਵਿੱਚ ਹੋਰ ਬਿਪਤਾ ਪਾਤੀ ਆ ਵੀ ਤੂੰ ਸਵੇਰ ਦਾ ਗਿਆ ਵਾ, ਤੂੰ ਆ ਜਾ ਸ਼ਮੋਰਿਆ ਘਰ।
ਹੁਣ ਮੈਂ ਕਿੱਥੇ ਲੱਭੀ ਜਾਵਾਂ? ਮੰਮੀ ਨੇ ਤਾਂ ਕਹਤਾ ਲੱਭ ਕੇ ਲਿਆ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਆ ਲਾਗੇ ਇੱਕੋ ਬੰਬੀ ਰਹਿ ਗਈ ਆ, ਇਹ ਵੇਖ ਲੈਨੇ ਭਲਾ। ਓਏ ਆਹ ਵੇਖੋ ਕਿੱਥੇ ਪਿਆ ਈ। ਓਏ ਲਵਲੀ, ਓ ਲਵਲੀ!
ਹਾਂ।
ਉਹ ਤੇਰਾ ਦਿਮਾਗ ਖਰਾਬ ਆ, ਕੀ ਕਹਿੰਦਾ ਇੱਥੇ? ਉੱਠ ਉੱਠ ਮੇਰਾ ਭਰਾ। ਵੇਖ ਲੈ।
ਉਹ ਯਾਰ ਰਹਿਣ ਦੇ ਮੈਨੂੰ ਸੁੱਤਾ।
ਮੇਰੀ ਗੱਲ ਸੁਣ, ਤੂੰ ਇਦਾਂ ਦੇ ਕੰਮ ਕਰਨ ਕੋ ਡਿਆ ਪਿਆ ਵਾ? ਲਵਲੀ, ਮੈਂ ਕਹਿਣਾ ਤੈਨੂੰ।
ਉਹ ਮੈਨੂੰ ਸੁੱਤਾ ਰਹਿਣ ਦੇ।
ਉਹ ਸੁੱਤਾ ਕਿੱਥੇ ਪਰਾਂ ਤੈਨੂੰ?
ਘਰੇ ਸੁੱਤਾ ਵਾਂ, ਹੋਰ ਮੈਂ ਕਿੱਥੇ ਸੁੱਤਾ?
ਉਹ ਬਗਾਨੀ ਮੋਟਰ ਤੇ ਪਿਆ ਵਾ ਤੇ ਕਿਸੇ ਨੇ ਕੋਈ ਕਰਤਾ ਨਾ ਕੱਖ ਨਹੀਂ ਮਿਲਣਾ। ਚਲ ਉੱਠ ਕਰ। ਯਾਰ ਇਹਨੂੰ ਮੈਂ ਖੜਾ ਕਰ ਤੈਨੂੰ ਫੋਨ ਕਰਦਾ ਵਾਂ।
ਉਹ ਯਾਰ ਰਹਿਣ ਦੇ ਮੈਨੂੰ।
ਮੈਂ ਇਕੱਲਾ ਕਿੱਦਾਂ ਲੈ ਜਾਊਂਗਾ ਯਾਰ ਇਹਨੂੰ ਤਾਂ। ਚੱਲ ਆ ਇਦਾਂ ਬਾਂਹ ਪਾ ਯਾਰ।
ਉਹ ਕਿੱਥੇ ਲੈ ਚੱਲਿਆ ਮੈਨੂੰ?
ਘਰ ਜਾਣਾ, ਹੁਣ ਕਿੱਥੇ ਜਾਣਾ ਵਾ?
ਬੇਇੱਜ਼ਤੀ ਕਰਾਤੀ ਸਾਰੇ ਮਹੱਲੇ 'ਚ ਤੂੰ। ਪਤਾ ਨਹੀਂ ਕਿੰਨੇ ਕੁ ਜਣੇ ਲੋਕਾਂ ਨੇ ਵੇਖਿਆ ਮੈਨੂੰ ਵੀ ਚੁੱਕ ਕੇ ਖੜਨਿਆ ਆਪਣੇ ਭਰਾ ਨੂੰ। ਸ਼ਰਮ ਨਹੀਂ ਤੈਨੂੰ ਹੈਗੀ ਮਾੜੀ ਮੋਟੀ ਤੈਨੂੰ ਕਿਤੇ?
ਬੇਟੇ ਮੂੰਹ ਤੇਰੇ ਜੰਮਣ ਦਾ ਹੈ, ਵੇਖ
ਵੇਖ ਆਪਣੇ ਮੁੰਡੇ ਦੇ ਹਾਲ। ਇੱਧਰ ਆ ਤੂੰ।
ਇਹਦੇ ਹੱਥ ਹੀ ਮੈਨੂੰ ਲੱਗਦਾ ਪੈਸੇ ਆਏ ਹੋਣੇ ਆ, ਇਹਨੇ ਤਾਂ ਹੀ ਇਹ ਕੰਮ ਕੀਤਾ ਈ ਓ।
ਆ ਵੇਖ ਲੈ ਇਹਦੇ ਕੰਮ ਕਿਦਾਂ ਦੇ ਕੰਮ ਈ ਓ। ਕੀ ਕਰਨ ਡਿਆ ਏ?
ਇਹਦੇ ਕੋਲ ਤੇ 1 ਰੁਪਈਆ ਨਹੀਂ ਸੀ। ਇਹਨੇ ਕੁੜੀ ਦੇ ਕੱਢੇ ਜੋ, ਮੰਨ ਭਾਵੇਂ ਨਾ ਮੰਨ, ਤੇ ਇਦਾਂ ਹੀ ਲੁੱਟਿਆ ਜਾਣਾ ਹੀ ਹੁਣ।
ਉਹ ਲੁੱਟਿਆ ਗਿਆ ਵਾ। ਸਾਰਾ ਮਹੱਲਾ ਵੇਖਣਾ ਮੈਂ ਚੁੱਕ ਕੇ ਲਿਆਉਣ ਡਿਆ ਸੀ।
ਇਹਦਾ ਰਹਿਣਾ ਕੱਖ।
ਜਿੰਨੇ ਜਣੇ ਮੋੜ ਤੇ ਖਲੋਤੇ ਸੀ ਨਾ, ਸਾਰੇ ਵੇਖਣ ਡੇ ਕੀ ਕਰਨ ਡੇ।
ਉਹੋ ਹੀ ਮੈਂ ਆਖਣੀ, ਲੋਕਾਂ ਆਖਣਾ ਵੇਖ ਕੀ ਕਰਨ ਡਿਆ।
ਅੱਗੇ ਹੁੰਦਾ ਹੁਣ ਕੋਈ ਵੇਖ ਲਾ, ਮੈਂ ਹੁਣ ਲੈ ਕੇ ਆਇਆ ਨਾ ਇਹਨੂੰ ਤੇ ਮੇਰੇ ਨਾਲ ਕੀ ਕਰਦੇ ਰਹੇ ਇਹ?
ਤੂੰ ਹੀ ਲਿਆਉਣਾ ਸੀ, ਤੂੰ ਹੀ ਲਿਆਉਣਾ, ਕਿੰਨੇ ਲਿਆਉਣਾ ਸੀ? ਭਰਾ ਹੀ ਲਿਆਉਂਦੇ ਨੇ ਹੋਰ ਤੀ ਚੀਜ਼ਾਂ,
ਮੰਮੀ, ਭਰਾ ਤੇ ਲਿਆਉਂਦੇ, ਭਰਾ ਭਰਾਵਾਂ ਵਾਲੀ ਗੱਲ ਤੇ ਕਰਨ।
ਸੱਤ ਬਗਾਨੇ ਥੋੜੇ ਲਿਆਉਂਦੇ ਨੇ। ਹੁਣ ਕੀ ਕਰੀਏ, ਨਹੀਂ ਬਣਦੇ। ਚੱਲ ਤਾਂ ਕਰ ਮੇਰਾ ਪੁੱਤ, ਇਹਨੂੰ ਇੱਧਰ ਨੂੰ ਕਰ।
ਮੰਮੀ, ਜੇ ਇਦਾਂ ਹੀ ਕਰਦਾ ਰਿਹਾ, ਤੈਨੂੰ ਕਿੰਨੀ ਕਿਹੜੀ ਚੁੱਕ ਕੇ ਲਿਆਵਾਂ ਕਰਾਂਗੇ ਆਪਾਂ।
ਉਹੋ ਤੇ ਮੈਂ ਆਖਣ ਡਈ ਆ, ਸੋਚਣ ਡਈ ਆ ਕੀ ਇਹਦਾ ਬਣੂਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਤੈਨੂੰ ਗੱਲ ਕੀ ਦੱਸ ਮੈਨੂੰ, ਬਿਮਾਰੀ ਕੀ ਹੈ ਤੈਨੂੰ? ਮੈਂ ਤੇਰੇ ਕੰਨਾਂ ਤੇ ਮਾਰਨੀ ਆ ਤੇਰੇ ਮੈਂ।
ਵੇਖਾਂ ਨਾਲੇ ਲੈ ਕੇ ਆਇਆ ਤੇ ਨਾਲੇ ਗਾੜੀਆਂ ਮਾਰ ਡਿਆ।
ਵੇਖ ਲੈ ਕਿਉਂ ਕੀ ਕਰਨ ਡਿਆ ਈ ਓ। ਇਹਨੂੰ ਇਹ ਨਹੀਂ ਪਤਾ ਵੱਡਾ ਕੌਣ ਨਿੱਕਾ ਕੌਣ।
ਜੇ ਇਹਨੂੰ ਕੁਝ ਹੋ ਜਾਂਦਾ ਉੱਥੇ, ਹੈਂ, ਪਿਆ ਰਹਿੰਦਾ ਰਸਤੇ 'ਚ ਤੇ ਕੀ ਕਰਨਾ ਸੀ? ਤੇ ਜ਼ਿੰਮੇਵਾਰੀ ਕਿਹਦੀ ਹੈਗੀ ਕਿ?
ਆਰ ਤੁਸੀਂ ਮੈਨੂੰ ਦੱਸਤਾ ਵਾ ਤੇ ਮਾੜਾ ਮੋਟਾ ਬੋਲਦੇ ਹੋ, ਜੇ ਮੇਰੇ ਨਾਲ ਨਾ ਬੋਲਦੇ ਹੁੰਦੇ ਕਿਹਨੇ ਲੈ ਕੇ ਆਉਣਾ ਇਹਨੂੰ?
ਉਹੋ ਤੇ ਮੈਂ ਆਖਣ ਡਈ ਆ, ਸੱਚੀ ਮੈਂ ਤਾਂ ਸਦੈਣ ਹੀ ਹੋ ਗਈ ਸੋਚ ਸੋਚ ਕੇ। ਇਹਨੂੰ ਮੈਂ ਸਾਰੀ ਉਮਰ ਹੀ ਬਚਾਉਂਦੀ ਰਹੀ ਆ। ਜੇ ਨੌਕਰੀ ਸੀ ਤੇ ਤੈਨੂੰ ਦਵਾਉਣੀ ਸੀ ਵੱਡੇ ਨੂੰ, ਤੇ ਦਵਾ ਇਹਨੂੰ ਦਿੱਤੀ ਇਸੇ ਕਰਕੇ ਵੀ ਚੱਲ ਇਹ ਨਾ ਫਿਰੂਗਾ, ਨਾ ਘਰ ਘਰ ਤੁਰਿਆ ਫਿਰੇਗਾ। ਮੈਨੂੰ ਪਤਾ ਸੀ ਇਦਾਂ ਪੈ ਜਾਣਾ ਇਹ ਕੰਮਾਂ 'ਚ।
ਉਹ ਮੰਮੀ, ਤੂੰ ਨਾ ਮੇਰੇ ਨਾਲ ਸ਼ੁਰੂ ਤੋਂ ਵਿਤਕਰਾ ਕੀਤਾ ਵਾ, ਕੱਖ ਨਹੀਂ ਦਿੱਤਾ ਮੈਨੂੰ, ਠੀਕ ਹੈ ਨਾ?
ਨਹੀਂ ਪੁੱਤ, ਮੈਂ ਮੈਂ ਤੇ ਇਸੇ ਕਰਕੇ ਕੀਤਾ ਸੀ।
ਉਹਨੂੰ ਮਹਿਲਾਂ 'ਚ ਵੀ ਬਿਠਾਤਾ, ਸਭ ਕੁਝ ਦਿੱਤਾ ਉਹਨੂੰ ਤੂੰ, ਤੇ ਅੱਜ ਆਹ ਕੰਮ ਕਰਨ ਡਿਆ ਵਾ, ਭੂਏ ਚੜਾਇਆ ਨਾ ਉਹਨੂੰ। ਆ ਨਤੀਜੇ ਉਹੀ ਹੀ ਓ।
ਉਹੀ ਗੱਲ, ਉਹੀ ਨਤੀਜੇ ਆਉਂਦੇ ਨੇ ਹੁਣ ਗਾੜੀ। ਮੈਂ ਦੱਸ ਕੀ ਕਰਾਂ, ਮੈਂ ਤੇ ਬੜਾ ਇਹਨੂੰ ਸਾਂਭ ਸਾਂਭ।
ਉਹ ਕਰਨਾ ਕੀ, ਸਾਰਾ ਕਸੂਰ ਤੇਰਾ ਤੇ ਰੁਪਿੰਦਰ ਦਾ ਵਾ। ਉਹ ਚੰਗਾ ਭਲਾ ਮੇਰਾ ਸਾਥ ਦੇ ਦਿੰਦਾ ਸੀ ਮਾੜਾ ਮੋਟਾ, ਕਿਤੇ ਬਾਹਰ ਅੰਦਰ ਜਾਂਦੇ ਆ ਨਾ, ਮੈਨੂੰ ਕੋਈ 5-7 ਹਜ਼ਾਰ ਰੁਪਇਆ ਦੇ ਦਿੰਦਾ ਹੁੰਦਾ ਸੀ, ਲੈ ਰੱਖ ਲਾ। ਕੱਖ ਨਹੀਂ ਦਿੰਦਾ ਹੁਣ ਉਹ ਵੀ।
ਉਹਨੇ ਕਿੱਥੋਂ ਦੇਣਾ, ਆਪ ਖਾਣ ਡਿਆ ਪਿਆ ਹੁਣ। ਆਹੋ, ਉਹ ਤੇ ਆਪ ਹੁਣ ਚੋਰੀਆਂ ਕਰਦਾ।
ਖਾਣ ਡਿਆ ਪਿਆ ਵਾ। ਉਹ ਤੁਹਾਡੇ ਤੁਹਾਡੇ ਸਿਰ ਚੜ੍ਹ ਕੇ ਕਰਨ ਡਿਆ ਵਾ, ਤੁਸੀਂ ਸਤਾ ਹੀ ਨਾ ਦਿੱਤਾ ਉਹਨੂੰ।
ਸਾਡੇ ਸਿਰ ਕਾਹਦੇ ਚੜ੍ਹਨ ਡਿਆ?
ਮੰਮੀ, ਕੀ ਨਹੀਂ ਕੀਤਾ ਤੁਸੀਂ ਦੱਸੋ? ਜੋ ਤੁਸੀਂ ਸਾਡੇ ਨਾਲ ਕਰਨ ਦੇ ਹੋ ਨਾ, ਉਹਨੂੰ ਗੱਲਾਂ ਸੁਣਨੀਆਂ ਪੈਂਦੀਆਂ ਸਾਡੇ ਕੋਲ ਫਿਰ।
ਮੇਰੇ ਕੋਲ ਉਹਨੇ ਕਰਵਾਇਆ ਵਾ ਜੋ
ਬੰਦਾ ਨਹੀਂ ਇਹ ਗੱਲਾਂ ਸਹਾਰਦਾ, ਜਨਾਨੀਆਂ ਗੱਲਾਂ ਕਰ ਲੈਂਦੀਆਂ ਵਾ, ਬੰਦਾ ਨਹੀਂ ਇਹ ਗੱਲਾਂ ਸਹਾਰਦਾ।
ਕਰਵਾਇਆ ਉਹਨੇ ਕਰਵਾਇਆ ਪਿੰਦਰ ਨੇ।
ਆਹ ਤੂੰ ਨਿਆਣੀ ਆ ਨਾ, ਜਦੋਂ ਕਿੰਨੀ ਉਹ ਗੱਲ ਕਹਿੰਦੀ ਉਹਨੇ ਕਰਵਾਇਆ ਵਾ।
ਤੇ ਕੀ ਕਰਾਂ ਫਿਰ ਮੈਂ, ਮਗਰ ਲਾ ਲਾ ਲੈਂਦੀ ਮੈਨੂੰ।
ਲਾ ਲੈਂਦੀ ਮਗਰ, ਤੂੰ ਨਿਆਣੀ ਆ, ਤੈਨੂੰ ਨਹੀਂ ਪਤਾ ਚੰਗਾ ਕੀ ਤੇ ਮਾੜਾ ਕੀ ਆ।
ਚੱਲ ਇਹਨੂੰ ਪਾਣੀ ਪੂਣੀ ਘੁੱਟ ਦਓ ਇਹਨੂੰ,
ਚਾਹ ਪਾਣੀ ਲੈ ਗਿਆ ਘੁੱਟ। ਉਹ ਤੂੰ ਹਾਂ ਸ਼ਰਮ ਕਰ ਲੈ ਮਾੜੀ ਮੋਟੀ ਤੂੰ ਕਿ ਨਹੀਂ? ਇਹਨੂੰ ਹੋਸ਼ ਹੀ ਨਹੀਂ ਕੋਈ ਇਹਨੂੰ। ਕਿਤੇ ਰੁਪਿੰਦਰ ਕਿੱਥੇ, ਇਹਨੂੰ ਪੁੱਛਦਾ ਨਾ ਮੈਂ ਜਾ ਕੇ ਵੀ ਕਿੱਦਾਂ ਦੇ ਕੰਮ ਕੀਤੇ ਤੂੰ, ਮੁੰਡੇ ਦਾ ਕੀ ਹਾਲ ਬਣਾਤਾ ਤੂੰ। ਆ ਪਾਣੀ ਦੇ ਇਹਨੂੰ ਘੁੱਟ। ਓਏ ਉੱਠ,
ਪਿਆਲ ਇਹਨੂੰ ਘੁੱਟ ਪਾਣੀ। ਪਤਾ ਨਹੀਂ ਕੀ ਖਾਦਾ ਵਾ ਤੇ ਕੀ ਨਹੀਂ।
ਪਾਣੀ ਪੀ।
ਪਾਣੀ ਵੇਖ ਕਿਦਾਂ ਪੀਂਦਾ ਗਰਲ ਗਰਲ ਕਰਕੇ। ਮੈਨੂੰ ਦੱਸ ਕੀ ਖਾਦਾ ਵਾ?
ਤੂੰ ਕੌਣ ਹੁੰਦਾ ਪੁੱਛਣ ਵਾਲਾ? ਜਾ ਮੈਂ ਲਾਗੋਂ ਦੌੜ।
ਖਾ ਕੇ ਕੀ ਆਇਆ ਵਾ? ਪੁੱਛਣ ਵਾਲਾ ਹੁੰਨਾ ਕੌਣ ਮੈਂ?
ਉਹ ਕੋਈ ਨਹੀਂ ਖਾਦਾ, ਮੈਨੂੰ ਪੈਣ ਦੇ ਲੰਮੇ।
ਲੈ ਕੇ ਜੀ ਆਇਆ ਤੈਨੂੰ, ਜੇ ਉੱਥੇ ਪਿਆ ਰਹਿੰਦਾ ਤੈਨੂੰ ਪਤਾ ਲੱਗਦਾ।
ਉਹਨੂੰ ਹੋਸ਼ ਹੀ ਨਹੀਂ ਆ ਮੰਮੀ ਕੋਈ।
ਹੋਸ਼ ਹੈ ਨਹੀਂ ਇਹਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੋ ਜਿਹੀ ਸੰਗਤ 'ਚ ਪੈ ਗਿਆ ਵਾ ਇਹ। ਹੁਣ ਕੀ ਬਾ ਕੀ ਖਾਦਾ ਕੀ ਨਹੀਂ।
ਇਹਦਾ ਨਤੀਜਾ ਮਾੜਾ ਹੀ ਆ।
ਨਤੀਜਾ ਤੁਸੀਂ ਮਾੜਾ ਕਰਵਾਇਆ, ਕਿੰਨੇ ਮਾੜਾ ਕਰਨਾ ਸੀ? ਹੁਣ ਵੇਖ ਲਈ ਮੂੰਹ, ਹੁਣ ਕੱਲ ਨੂੰ ਵਿਆਹ ਜਾਣਾ ਵਾ, ਕਿੱਦਾਂ ਲੈ ਕੇ ਜਾਵਾਂਗੇ ਇਹਨੂੰ ਦੱਸ?
ਕੋਈ ਨਹੀਂ, ਆਪੇ ਹੋਸ਼ ਕਰੇਗਾ ਹੀ।
ਹੋਸ਼ ਕਰੇਗਾ, ਉੱਥੇ ਜਾ ਕੇ ਕਿੱਦਾਂ ਦਾ ਕੰਮ ਕਰ ਲੈ ਫਿਰ। ਬੇਇੱਜ਼ਤੀ ਕਰਵਾਓਗੇ, ਠੀਕ ਹੈ ਨਾ?
ਮੈਂ ਕੀ ਦੱਸਾਂ? ਮੈਨੂੰ ਤੇ ਆਪ ਨਹੀਂ।
ਚੰਗੇ ਭਲੇ ਰਿਸ਼ਤੇਦਾਰ ਮਿਲ ਗਏ ਨਾ ਜੇ ਮੈਨੂੰ, ਤੇ ਮੇਰੀ ਬੇਇੱਜ਼ਤੀ ਕਰਵਾ ਦਿਓ, ਠੀਕ ਹੈ, ਨਾਲ ਕਰਕੇ ਇਹਨੂੰ।
ਇਹਨੂੰ ਰਹਿਣ ਦਿਓ ਘਰੇ ਹੀ, ਇਹਨੂੰ ਜ਼ਰੂਰ ਖੜਨਾ ਵਾ।
ਆਹ ਲੋਕਾਂ ਨੂੰ ਪਤਾ ਨਹੀਂ ਨਾ ਲੱਗਦਾ ਦੂਜਾ ਭਰਾ ਕਿੱਥੇ ਗਿਆ ਵਾ। ਰੁਪਿੰਦਰ ਕਿੱਥੇ ਆ?
ਉਹਨੂੰ ਮੈਂ ਆਵਾਜ਼ ਦਿੰਨੀ ਆ।
ਮਾਰੋ ਆਵਾਜ਼ ਉਹਨੂੰ, ਮੈਂ ਕਰਦਾ ਉਹਦੇ ਨਾਲ ਗੱਲ ਉਹਦੇ ਨਾਲ। ਭਾਬੀ, ਭਾਬੀ ਥੱਲੇ ਆਓ।
ਆ ਗਈ, ਇੱਕ ਮਿੰਟ।
ਪਤਾ ਨਹੀਂ ਕੀ ਕਰੀ ਜਾਂਦੀ ਉੱਤੇ ਹੁਣੇ। ਇਹ ਥੱਲੇ ਇੰਨੀ ਆਵਾਜ਼ ਨਹੀਂ, ਤੁਹਾਨੂੰ ਪਤਾ ਨੀ ਲੱਗਦਾ ਕਿੱਥੇ ਤੁਸੀਂ?
ਆਵਾਜ਼ ਕਿੱਥੇ ਸੁਣਨੀ, ਮੈਂ ਤਾਂ ਉਹਨਾਂ ਨੂੰ ਫੋਨ ਲਾ ਕੇ ਵੇਖਣ ਦੀ, ਫੋਨ ਨਹੀਂ ਚੁੱਕਣ ਦੇ, ਪਤਾ ਨਹੀਂ ਕਿੱਥੇ ਗਏ ਆ।
ਉਹ ਫੋਨ ਕਿੱਥੋਂ ਚੁੱਕਣਾ ਵਾ ਉਹਨੇ? ਹਾਂ ਪਿਆ ਈ ਸ਼ਰਾਬ ਪੀ ਕੇ ਅੰਦਰ।
ਮੈਂ ਤੇ ਅੰਦਰ?
ਅੰਦਰ, ਤੁਹਾਨੂੰ ਨਹੀਂ ਪਤਾ?
ਮੈਂ ਤੇ ਸ਼ਦਾਈਆਂ ਵਾਂਗੂ ਫੋਨ ਲਾਈ ਜਾਂਦੀ ਆ ਕਿ ਪਤਾ ਨਹੀਂ ਕਿੱਥੇ ਹਲਦਾ, ਘਰ ਕਿਉਂ ਨਹੀਂ ਆਏ ਤੇ ਕਿੱਥੋਂ ਲੱਭੇ ਆ ਹੁਣ?
ਆ ਉੱਥੇ ਪਿਆ ਸੀ ਕਿਸੇ ਦੀ ਮੋਟਰ ਤੇ, ਠੀਕ ਆ, ਉੱਥੋਂ ਲੈ ਕੇ ਆਇਆ ਇਹਨੂੰ ਮੈਂ ਅੱਧੀ ਰਾਤ।
ਕੀ ਇਹ ਬੰਦੇ ਦਾ ਮੈਂ ਹਾਲ ਕਰਾਂ, ਕੁਛ ਨਹੀਂ, ਇਹਨੇ ਤੇ ਇੰਨਾ ਮਾਰਿਆ ਵਾ ਨਾ।
ਓਏ ਹਾਲ ਤੁਸੀਂ ਕੀਤਾ ਵਾ। ਇਹ ਕਸੂਰ ਸਾਰਾ ਤੁਹਾਡਾ ਤੇ ਮੰਮੀ ਦਾ ਵਾ, ਹੋਰ ਕਿਸੇ ਦਾ ਕਸੂਰ ਨਹੀਂ ਆ।
ਕੀ ਪਤਾ, ਸਾਨੂੰ ਤੇ ਭਾਜੀ ਕੋ ਸਮਝ ਨਹੀਂ ਲੱਗਣ ਦੀ ਵੀ ਅਸੀਂ ਕੀ ਕਰੀਏ।
ਪਰ ਰੁਪਿੰਦਰ ਜੋ ਚੰਗੇ ਕੰਮ ਕਰਦੀ ਨਾ ਤੇ ਅੱਜ ਆਹ ਕੰਮ ਨਾ ਹੁੰਦਾ। ਜੋ ਤੂੰ ਸਾਡੇ ਨਾਲ ਕਰਦੀ ਰਹੀ ਹੈ ਨਾ, ਉਹ ਤੇਰੇ ਕੀਤੇ ਕਰਮਾਂ ਦਾ ਫਲ ਵਾ।
ਅਸੀਂ ਕਿਹੜੇ ਮਾੜੇ ਕਰਮ ਕਰ ਛੱਡੇ, ਸਾਨੂੰ ਦੱਸ ਦਿਓ ਨਾ ਤੁਸੀਂ ਕੀ ਅਸੀਂ ਕੀਤਾ ਵਾ?
ਉਹ ਸਭ ਕੋ ਪਤਾ ਵਾ ਤੁਹਾਨੂੰ ਜੋ ਤੁਸੀਂ ਕਰਦੀਆਂ ਰਹੀਆਂ ਤੁਸੀਂ ਤੇ ਮੰਮੀ।
ਅਸੀਂ ਕੁਛ ਨਹੀਂ ਕੀਤਾ ਹੈਗਾ ਭਾਜੀ, ਠੀਕ ਵਾ ਨਾ? ਪਤਾ ਨਹੀਂ ਜਿਹੜਾ ਕੋਈ ਆਉਂਦਾ ਬਸ ਸਾਡੇ ਹੀ ਦੁਆਲੇ ਹੁੰਦਾ ਵਾ।
ਉਹਨੂੰ ਪੁੱਛ ਲਓ ਕਿਹੜੇ ਹਾਲਾਤਾਂ 'ਚ ਲੈ ਕੇ ਆਇਆ ਉਹਨੂੰ ਮੈਂ।
ਤੂੰ ਕਿੱਥੇ ਸੀ? ਮੈਂ ਤਾਂ ਬਾਹਰ ਲੱਭ ਕੇ ਆਈ ਆ ਤੈਨੂੰ।
ਮੰਮੀ, ਜਾਣਾ ਮੈਂ ਕਿੱਥੇ ਆ? ਨਾ ਕਿਤੇ ਰੋਟੀ ਪਾਣੀ ਦਾ ਫਿਕਰ, ਨਾ ਕਿਤੇ ਕੋ ਹੋਰ, ਤੇ ਕੋਠੇ ਚੜ ਕੇ ਤੇ ਫੋਨ ਡਈ ਸੀ ਲਾਉਣ, ਮੈਂ ਕਿਹਾ ਲਾ ਕੇ ਪੁੱਛਣੀ ਵੀ ਆਏ ਕਿਉਂ ਨਹੀਂ ਆ।
ਮੈਂ ਤੇ ਇਹਨੂੰ ਭੇਜਿਆ, ਮੈਂ ਕਿਹਾ ਚੱਲ ਲੱਭ ਕੇ ਲਿਆ, ਮੈਂ ਤੇ ਸਾਰੇ ਵੇਖ ਕੇ ਗਈ, ਮੈਨੂੰ ਤਾਂ ਕਿਤੇ ਲੱਭਾ ਨਹੀਂ।
ਕੀ ਪਤਾ ਕੀ ਹਿਸਾਬ
ਇਹਦੇ ਵੱਲ ਗਈ, ਮੈਂ ਕਿਹਾ ਚੱਲ ਲੱਭ ਕੇ ਲਿਆ।
ਜੇ ਤੁਸੀਂ ਦੋਵਾਂ ਚੰਗੇ ਕੰਮ ਕੀਤੇ ਹੁੰਦੇ ਨਾ ਤਾਂ ਜੋ ਮੰਜੀ ਤੇ ਨਾ ਪਿਆ ਹੁੰਦਾ।
ਚੱਲ ਜਿਹੜੇ ਸਾਡੇ ਕੋਲ ਹੋ ਗਏ, ਹੁਣ ਮਾਫੀ ਦੇ ਦਿਓ, ਕੀ ਕਰਨਾ ਫਿਰ?
ਮਾਫੀ ਦੇ ਦਿਓ।
ਗਲਤੀ
ਹੁਣ ਉਹਨੂੰ ਸਮਝਾਓ, ਉਹਨੂੰ ਕਿੱਦਾਂ ਸਮਝਾਉਣਾ ਵਾ?
ਉਹਨੂੰ ਹੁਣ ਤੂੰ ਹੀ ਸਮਝਾ ਸਕਣਾ।
ਮੈਂ ਸਮਝ ਅਗਲੋ ਗੱਲ ਨੂੰ ਪੈਂਦਾ ਹੀ ਉਹ।
ਚੱਲ ਭਾਜੀ, ਇਦਾਂ ਕਰੋ ਹਾਂ, ਤੁਹਾਡੀ ਗੱਲ ਸਮਝ ਲੈਣੀ ਆ, ਤੁਸੀਂ ਥੋੜਾ ਬਹੁਤਾ ਸਮਝਾਓ ਹਾਂ ਉਹਨਾਂ ਨੂੰ। ਸਾਡੀ ਤੇ ਗੱਲ ਨਾ ਉਹ ਮੰਨਦੇ ਤੇ ਨਾ ਸੁਣਦੇ ਆ ਹੁਣ।
ਰੁਪਿੰਦਰ ਜੇ ਪਹਿਲਾਂ ਚੰਗੀ ਰਹਿੰਦੀ ਨਾ ਤੇ ਅੱਜ ਆਹ ਕੰਮ ਨਾ ਹੁੰਦੇ ਜਿਹੜੇ ਦਿਨ ਵੇਖਣੇ ਪੈਣ ਡੇ ਹੁਣ।
ਇਹਨੂੰ ਮੈਂ ਬੜਾ ਸਮਝਾਇਆ ਸੀ, ਮੈਂ ਕਿਹਾ ਨਾ ਏਦਾਂ ਕਰ।
ਉਹ ਮੰਮੀ, ਤੂੰ ਵੀ ਨਾਲ ਹੀ ਰਲੀ ਸੀ, ਠੀਕ ਹੈ ਨਾ?
ਤੇ ਰਲਣਾ ਤੇ ਮੈਨੂੰ ਪੈਣਾ ਸੀ ਫਿਰ।
ਉੱਥੇ ਉਹਦੀ ਮਾਮੀ ਪਿੰਡ ਜਾ ਕੇ ਭਾਨੀ ਮਾਰ ਕੇ ਆਈ ਹੈ ਤੂੰ। ਤੂੰ ਕਿੰਨੇ ਚੰਗੇ ਕੰਮ ਕੀਤੇ ਆ?
ਇਹਨੇ ਤੇ ਮੈਨੂੰ ਟਿਕਣ ਨਹੀਂ ਦਿੱਤਾ, ਤੈਨੂੰ ਕੀ ਪਤਾ ਵਾ?
ਉਹ ਤੈਨੂੰ ਮੈਂ ਅੱਗੇ ਵੀ ਕਿਹਾ ਮੰਮੀ।
ਮੰਮੀ, ਹੁਣ ਸਾਰਾ ਕਸੂਰ ਮੇਰਾ ਨਾ ਕੱਢੀ ਜਾਓ, ਠੀਕ ਵਾ ਨਾ?
ਤੂੰ ਨਿਆਣੀ, ਤੈਨੂੰ ਟਿਕਣ ਨਹੀਂ ਦਿੱਤਾ।
ਚੱਲ ਹੁਣ ਜੋ ਗਲਤੀ ਹੋ ਗਈ, ਉਹਦੇ ਕੋਲ ਮਾਫੀ ਮੰਗ ਤੇ ਉਹਨੂੰ ਵੀ ਕਰੋ ਠੀਕ।
ਤੇ ਮੈਂ ਹੁਣ ਇਕੱਲੀ ਕਰਾਂ, ਮੈਂ ਇਕੱਲੀ ਕੀ ਕਰ ਲਾਂ?
ਕੱਲੀ ਤੈਨੂੰ ਕਰਨਾ ਪੈਣਾ ਵਾ ਹੁਣ ਜੇ ਤੂੰ ਮਗਰਾ
ਉਹਨੂੰ ਨਾ ਘਰੋਂ ਨਾ ਬਾਹਰ ਨਿਕਲਣ ਦਿਆ ਕਰੋ, ਠੀਕ ਹੈ ਨਾ? ਜਿਹੜੀ ਮੁੱਕਦੀ ਗੱਲ ਵਾ।
ਭਾਜੀ, ਕਿੰਨਾ ਕੁ ਬੰਨ ਬੰਨ ਰੱਖੀਏ ਹੁਣ? 24 ਘੰਟੇ ਧਿਆਨ ਰੱਖਿਆ ਨਹੀਂ ਜਾਂਦਾ।
ਪਹਿਲੀ ਗੱਲ ਤਾਂ ਉਹਨੂੰ ਕੋਈ ਪੈਸਾ ਧੇਲਾ ਨਾ ਦਿਆ ਕਰੋ।
ਪੈਸੇ ਅਸੀਂ ਕਦੋਂ ਦਿੱਤੇ ਆ? ਅਸੀਂ ਤਾਂ ਸਾਰਾ ਕੁਝ ਖੋਹ ਲਿਆ ਤੇ ਉਹ ਮੈਨੂੰ ਲੱਗਦਾ ਨੇ ਕੁੜੀ ਦੇ ਕੱਢ ਕੇ ਲਿਆ ਗਿਆ ਸੀ ਉਹ ਜਿਹੜੇ
ਨਹੀਂ, ਕੁੜੀ ਦੇ ਪੈਸੇ ਤੁਸੀਂ ਕੱਢਣ ਡਏ ਹੋ, ਕਿੰਨੀ ਕੁ ਚੰਗੀ ਗੱਲ ਵਾ?
ਤੇ ਭਾਜੀ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਆ ਕਿ ਪੈਸੇ ਕੱਢੇ ਆ।
ਤੇ ਘਰ ਵਾਲਾ ਤੇ ਤੇਰਾ ਹੀ ਹੈ ਨਾ।
ਤੇ ਜੇਬ ਫੋਲਣੀ ਸੀ ਨਾ ਵੀ ਪੈਸੇ ਥੋੜੇ ਬਹੁਤੇ ਹੈ ਵਿੱਚ ਕਿ ਨਹੀਂ ਖਾਲੇ ਸਾਰੇ।
ਉਹ ਕੱਖ ਨਹੀਂ, ਸ਼ੁਕਰ ਕਰੋ ਫੋਨ ਬਚ ਗਿਆ ਵਾ। ਜਿਹੜੇ ਨਾਲ ਦੇ ਸੀ ਨਾ, ਕੱਖ ਨਹੀਂ ਛੱਡਦੇ ਹੁੰਦੇ।
ਬਾਰ-ਬਾਰ ਕਹਿਣ ਡਈ ਆ ਵੀ ਜਿਹੜੇ ਪੈਸੇ ਆ ਨਾ, ਉਹਨਾਂ ਨੂੰ ਲੋਕ ਲਾ ਕੇ ਰੱਖਿਆ ਕਰੋ, ਠੀਕ ਆ ਨਾ?
ਚੱਲ ਹੁਣ ਮੈਨੂੰ ਗਾੜੀ ਪਤਾ ਲੱਗ ਗਿਆ ਮੈਨੂੰ ਕੀ ਪਤਾ ਸੀ।
ਕਿਉਂਕਿ ਹੁਣ ਪਤਾ ਨਹੀਂ ਉਹਨਾਂ ਨੇ ਕਿਹੜੇ ਵੇਲੇ ਪੈਸੇ ਕੱਢ ਕੇ ਲੈ ਜਾਇਆ ਕਰਨੇ ਆ ਤੇ ਮੁੜ ਕੇ ਵੇਂਹਦੇ ਨਾ ਰਿਹਾ ਕਰੋ। ਤੇ ਇਹ ਤੋਂ ਚੰਗਾ ਇਹੋ ਹੀ ਕਿ ਬੰਦਾ ਆਪਣੇ ਜਿੰਦਰੇ ਰਾਹੀਂ ਰੱਖੇ, ਠੀਕ ਆ?
ਕੁੜੀ ਦੀ ਬੇਇੱਜ਼ਤੀ ਹੋਈ ਜਦੋਂ ਇਹਨੂੰ ਫੜਾਏ ਆ ਤੇ ਇਹ ਵਿਚਾਰਾ ਵੇਖਣ।
ਮੈਂ ਜਦੋਂ ਪੈਸੇ ਗਿਣੇ 25,000 ਨਿਕਲਿਆ, ਉਹ ਕਹਿੰਦੀ ਮੈਂ 30,000 ਲੈ ਕੇ ਆਈ ਆ। ਉਹਨੇ ਫਿਰ ਤੁਹਾਡਾ ਨਾਂ ਲੱਗਣਾ ਜਾਂ ਲਵਲੀ ਦੇ ਨਾਂ ਲੱਗਣਾ ਸੀ।
ਤੇ ਭਾਜੀ ਹੁਣ ਮੈਂ ਦੱਸੋ ਕੀ ਕਰਾਂ? ਮੈਂ ਤਾਂ ਕੁਝ ਨਹੀਂ ਕਰ ਸਕਦੀ, ਠੀਕ ਵਾ ਨਾ? ਹੁਣ ਜੇ ਸਮਝਾ ਸਕਦੇ ਆ, ਰਲ ਮਿਲ ਕੇ ਸਮਝਾ ਲਓ।
ਤੁਸੀਂ ਸਮਝਾਓ ਜਿਹਨੇ ਖਰਾਬ ਕੀਤਾ ਕਿ ਮੈਂ ਸਮਝਾਵਾਂ ਉਹਨੂੰ ਹੁਣ?
ਜਿੱਦਾਂ ਹੁੰਦੀ ਹੈ ਨਾ ਰੁਪਿੰਦਰ, ਇਹਨੂੰ ਅੰਦਰੋਂ ਬਾਹਰ ਨਾ ਨਿਕਲਣ ਦਈਏ। ਸਾਰਾ ਮਹੱਲਾ ਵੇਖਣ ਡਿਆ ਸੀ ਉਹ, ਕਿੰਨੀ ਬੇਇੱਜ਼ਤੀ ਹੁੰਦੀ ਆ। ਆਖਣਾ ਮੁੰਡਾ ਨੌਕਰੀ ਤੇ ਲੱਗਾ ਦਾ ਸੀ ਕਿੱਡਾ ਸੋਹਣਾ, ਤੇ ਹੁਣ ਮੈਂ ਇਹਨਾਂ ਨਸ਼ੇ ਡਹਿ ਪਿਆ ਕਰਨ।
ਮੰਮੀ, ਕੀ ਕਰਾਂ, ਸੱਚੀ ਮੈਂ ਤੇ ਅੱਕ ਗਈ ਆ। ਹਾਲੇ ਮੈਂ ਰਾਤੀ ਇਹਨਾਂ ਦੇ ਨਾਲ ਇੰਨਾ ਮੱਥਾ ਮਾਰਿਆ ਸੀ ਨਾ ਵੀ ਆਹ ਵਾਲੇ ਕੰਮ ਨਾ ਕਰੋ, ਨਾ ਕਰੋ, ਇਹਦੇ ਵਿੱਚ ਤੁਹਾਡਾ ਹੀ ਫਾਇਦਾ ਵਾ, ਪਰ ਉਹ ਗੱਲ ਤੇ ਆਉਂਦੀ ਹੀ ਨਹੀਂ।
ਹੁਣ ਪੈਸਾ ਧੇਲਾ ਸਾਂਭ ਕੇ ਰੱਖ ਆਪਣਾ ਵੀ, ਤੁਹਾਨੂੰ ਵੀ ਜਿੰਦਰੇ ਮਾਰਨੇ ਪੈਣੇ ਆ। ਇਹ ਵਿਗੜ ਗਿਆ ਵਾ ਹੁਣ ਕੰਮ ਇਹਦਾ।
ਚੱਲ ਕੋਈ ਗੱਲ ਨਹੀਂ ਆ, ਸਮਝਾਉਣੀ ਆ, ਵੇਹਨੀ ਆ ਭਲਾ ਜਾ ਕੇ।
ਮੈਂ ਦੱਸ ਕੀ ਕਰਾਂ ਹੈਂ? ਮਸਾਂ ਕਿਤੇ ਮੈਂ ਆਪਣਾ ਪੁੱਤ ਕਿਤੇ ਏਡਾ ਪਾਲਿਆ, ਕਿਤੇ ਜਵਾਨ ਕੀਤਾ, ਤੇ ਪੁੱਠਿਆਂ ਨਾ ਕੰਮਾਂ 'ਚ ਲੱਗ ਗਿਆ ਈ।
ਪਹਿਲਾਂ ਮੈਨੂੰ ਦੱਸੋ ਤੁਸੀਂ ਆਏ ਕਿੱਥੋਂ ਆ? ਇੰਨਾ ਹਨੇਰਾ ਕਰ ਦਿੱਤਾ ਵਾ, ਤੁਹਾਨੂੰ ਵੀ ਚੰਗਾ ਭਲਾ ਪਤਾ ਵਾ ਕੁੜੀ ਨੂੰ ਚੂੜਾ ਚੜਾਉਣਾ ਵਾ।
ਉਹ ਸੰਦੀਪ, ਤੈਨੂੰ ਮੈਂ ਦੱਸਾਂ ਕੀ, ਉੱਥੋਂ ਨਾ ਮੁੰਡੇ ਆਏ ਆ, ਉਹਨਾਂ ਸਾਹਮਣੇ ਮੈਂ ਦੱਸਦਾ ਤੈਨੂੰ ਕੀ। ਮੇਰੀ ਗੱਲ ਸੁਣ, ਲਵਲੀ ਨਾ ਪੀ ਕੇ ਡਿੱਗਾ ਉੱਥੇ, ਕਿਸੇ ਦੀ ਮੋਟਰ ਤੇ ਪਿਆ ਸੀ।
ਪੀ ਕੇ ਡਿੱਗਾ ਸੀ?
ਹੋਰ ਕੀ ਆ?
ਤੁਹਾਨੂੰ ਕਿਹਨੇ ਦੱਸਿਆ?
ਉਹ ਮੈਂ ਤੇ ਲੱਭਣ ਡਿਆ ਸੀ ਉਹਨੂੰ, ਉੱਥੋਂ ਲੈ ਕੇ ਆਇਆ ਜਾ ਕੇ, ਮੈਨੂੰ ਮੰਮੀ ਨੇ ਦੱਸਿਆ ਸੀ ਲਵਲੀ ਲੱਭਣ ਨਹੀਂ ਡਿਆ, ਉਹਨੂੰ ਲੈ ਕੇ ਆ ਕਦੋਂ।
ਵੇਖ ਲਓ ਮੁੰਡੇ ਦਾ ਹਾਲ, ਕੀ ਬਣੂਗਾ ਇਹਨਾਂ ਦਾ। ਚੰਗਾ ਭਲਾ ਹੀ ਇਹ ਸਾਰਾ ਕੁਝ ਨਾ ਮੰਮੀ ਦਾ ਕਰਕੇ ਤੇ ਰੁਪਿੰਦਰ ਦਾ ਕਰਕੇ ਹੀ ਹੋਣ ਡਿਆ ਵਾ। ਕੀਤੀਆਂ ਅੱਗੇ ਆਉਂਦੀਆਂ ਉਹਨਾਂ ਦੀ।
ਚੰਗੀਆਂ ਮੈਂ ਕਰਕੇ ਆਇਆ ਉਹਨਾਂ ਨਾਲ, ਚੰਗੀ ਬੇਇੱਜ਼ਤੀ ਕੀਤੀ ਹੈ ਦੋਵਾਂ ਦੀ, ਜੇ ਹੁਣ ਲੱਗ ਜੇ ਕਿਤੇ ਤੇ।
ਉਹਨਾਂ ਨੂੰ ਫੇਰ ਨਹੀਂ ਲੱਗਣੀ, ਜਿੰਨਾ ਮਰਜ਼ੀ ਸਮਝਾ ਲਓ।
ਹੁਣ ਮੈਨੂੰ ਕਹਿਣ ਡਈ ਸੀ ਭਾਜੀ ਤੁਸੀਂ ਸਮਝਾ ਦਿਓ, ਉਹਨੂੰ ਮੈਂ ਕੀ ਸਮਝਾਵਾਂ? ਵਿਗੜ ਗਿਆ ਹੁਣ ਉਹ।
ਭਾਜੀ ਕਿਉਂ ਸਮਝਾਉਣ? ਗਲਤੀਆਂ ਇਹ ਕਰਨ ਤੇ ਸਮਝਾਉਣ ਭਾਜੀ ਹੁਣ। ਸਾਨੂੰ ਕੀ ਲੋੜ ਸਮਝਾਉਣ ਦੀ, ਜੋ ਮਰਜ਼ੀ ਕਰਨ।
ਕਰਨਾ ਉਹਨਾਂ ਨੇ ਵੀ ਕੀ ਆ, ਖੱਪ ਗਈਆਂ ਹੁਣ ਦੋਵੇਂ ਜਣੀਆਂ ਹੀ। ਹੁਣ ਸਮਝ ਨਹੀਂ ਆਉਂਦੀ ਕਰੀਏ ਤੇ ਕਰੀਏ ਕੀ।
ਹੁਣ ਕੀ ਕਰ ਸਕਦੇ ਆ? ਜੇ ਉਹਨੂੰ ਸਮਝਾਇਆ ਤੇ ਉਹਨੇ ਤੁਹਾਨੂੰ ਪੈਣਾ ਅੱਗਿਓਂ।
ਉਹ ਸੰਦੀਪ, ਉਹ ਨਹੀਂ ਸਮਝਣ ਵਾਲਾ ਹੈਗਾ ਹੁਣ।
ਮੰਮੀ ਦੱਸਣ ਦੀ, ਉਹ ਕਹਿੰਦਾ ਮੈਂ ਨਹੀਂ ਨੌਕਰੀ ਨਾਕਰੀ ਕਰਨੀ ਹੁਣ। ਉਹ ਮੈਂ ਜੇ ਨਹੀਂ ਨੌਕਰੀ ਕਰਨੀ, ਮੈਨੂੰ ਦੱਸ ਦਿੰਦਾ।
ਆਹੋ, ਸਾਨੂੰ ਕਿਉਂ ਭੁੱਖੇ ਮਾਰਨ ਡੇ ਆ?
50-60 ਹਜ਼ਾਰ ਦੀ ਨੌਕਰੀ ਨੂੰ ਲੱਤ ਮਾਰਨ ਡਿਆ ਵਾ, ਇਹਦਾ ਬਹਾਨਾ ਕੀ? ਉਹ ਕਿਤੇ ਮੈਨੂੰ ਦੱਸ ਦਿੰਦਾ ਤੇ ਸਾਡੇ ਤੇ ਆਹ ਦਿਨ ਨਾ ਹੁੰਦੇ, ਕਿਤੇ ਅਸੀਂ ਵੀ ਸੁੱਖ ਦੀ ਰੋਟੀ ਖਾ ਲੈਂਦੇ ਕਿਤੇ।
ਉੱਜੜ ਭਾਵੇਂ ਜਾਣ, ਸਾਨੂੰ ਨਹੀਂ ਹਿੱਸਾ ਦੇਣਾ ਇਹਨਾਂ ਨੇ। ਚਲੋ ਕੋਈ ਗੱਲ ਨਹੀਂ, ਕੀਤੀਆਂ ਤੇ ਅੱਗੇ ਆਉਣ ਹੀ ਡਈਆਂ ਨਾ, ਪਤਾ ਲੱਗ ਜਾਣਾ ਇਹਨਾਂ ਨੂੰ ਕਿ ਕੀ ਬਣ ਡਿਆ ਹੁਣ ਸਾਡੇ ਨਾਲ। ਤਰਲੇ ਮਾਰਨੇ ਇਹਨਾਂ ਨੇ ਸਾਡੇ ਹੁਣ।
ਸੰਦੀਪ, ਜੇ ਅਸੀਂ ਕੁਛ ਨਹੀਂ ਨਾ ਕਹਿੰਦੇ, ਰੱਬ ਤੇ ਵਹਿੰਦਾ ਸੀ ਨਾ, ਕੀਤੀਆਂ ਅੱਗੇ ਆਉਣ ਡੀਆਂ ਸਾਰੀਆਂ।
ਆਈ ਹੀ ਹੁਣ ਮਾਫੀ ਮੰਗਣ।
ਰੁਪਿੰਦਰ?
ਹਾਂਜੀ, ਮੈਨੂੰ ਮਾਫ ਕਰ ਦੇ, ਸਾਡੇ ਕੋਲ ਗਲਤੀ ਹੋ ਗਈ ਆ। ਮੈਂ ਮੇਰਾ ਸੁਭਾਅ ਨਹੀਂ ਤੇਰੇ ਵਰਗਾ ਹੈਗਾ। ਮੈਂ ਤੇ ਮਾਫ ਕਰ ਹੀ ਦੇਣਾ ਵਾ।
ਹੁਣ ਤੇ ਆਉਣਾ ਹੀ ਆ। ਜਦੋਂ ਪਤਾ ਵਾ ਕਿ ਬੰਦਾ ਡਿੱਗ ਡਿੱਗ ਕੇ ਘਰ ਆਉਣ ਡਿਆ ਵਾ, ਹੁਣ ਤਾਂ ਮਾਫੀਆਂ ਮੰਗਣੀਆਂ ਸਭ ਕੋ ਹੋਣਾ। ਮੰਮੀ ਵੀ ਕਹਿਣ ਡਈ ਮੇਰੀ ਗਲਤੀ ਕੋਈ ਨਹੀਂ, ਗਲਤੀ ਪਤਾ ਨਹੀਂ ਕਿਹਦੀ, ਫਿਰ ਗਲਤੀ ਸਾਡੀ ਸੀ।
ਬਦਲਣ ਵਾਲੀ ਤਾਂ ਨਹੀਂ ਹੈਗੀ ਇਹ।
ਸੰਦੀਪ, ਬਦਲਣ ਵਾਲੀ ਹੈ ਨਹੀਂ ਓਏ, ਇਹਦੀਆਂ ਗੱਲਾਂ 'ਚ ਨਾ ਆਈ, ਠੀਕ ਹੈ ਨਾ? ਇਹਦਾ ਪਤਾ ਕੋਈ ਨਹੀਂ ਇਹਨੇ ਕੀ ਕਰ ਜਾਣਾ ਈ ਓ।
ਹੁਣ ਮੈਂ ਉਹਨਾਂ ਨਾਲ ਲੜਾਈ ਥੋੜੀ ਕਰਨੀ ਸੀ। ਘਰ 'ਚ ਵਿਆਹ ਧਰਿਆ ਵਾ ਤੇ ਲੜਾਈ ਕਰਨੀ ਹੁਣ ਮੇਰੇ ਨਾਲ?
ਕੋਈ ਗੱਲ ਨਹੀਂ, ਫਿਰ ਵੀ ਨਾ ਆਪਣਾ ਧਿਆਨ ਰੱਖੀ, ਇੱਕ ਇਹਦੇ ਕੋਲ ਬਚ ਕੇ ਰਹੀਂ, ਇੱਕ ਗਵਾਂਢਣ ਤੋਂ।
ਕੋਈ ਗੱਲ ਨਹੀਂ, ਤੁਸੀਂ
ਹੁਣ ਮੈਂ ਤੇ ਘਰ ਨਹੀਂ ਹੁੰਦਾ, ਤੂੰ ਹੁਣ ਘਰ ਹੁੰਨੀ ਇਕੱਲੀ।
ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ।
ਅੱਗੇ ਤੇ ਸਿੰਮੀ ਹੈਗੀ ਸੀ, ਹੁਣ ਸਿੰਮੀ ਨੇ ਵੀ ਚੱਲ ਜਾਣਾ ਵਾ।
ਚਲੋ ਇਹਨਾਂ ਗੱਲਾਂ ਨੂੰ ਛੱਡੋ ਤੇ ਆਓ ਚੜਾਈਏ ਕੁੜੀ ਨੂੰ ਚੂੜਾ, ਅੱਗੇ ਅੱਧੀ ਰਾਤ ਹੋ ਗਈ ਆ।
ਚਲੋ ਫਿਰ।
ਸਤਿ ਸ਼੍ਰੀ ਅਕਾਲ ਦੀਦੀ।
ਹੈਲੋ, ਸਤਿ ਸ਼੍ਰੀ ਅਕਾਲ ਸੰਦੀਪ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਆਪਣੇ ਵਧੀਆ, ਹੋਰ ਹੋ ਗਈਆਂ ਤਿਆਰੀਆਂ ਵਿਆਹ ਦੀਆਂ?
ਹਾਂਜੀ ਹਾਂਜੀ, ਵਿਆਹ ਦੀਆਂ ਤਿਆਰੀਆਂ ਹੋ ਗਈਆਂ ਵਾ, ਤੁਸੀਂ ਸੁਣਾਓ?
ਆਹੋ ਤੇ ਸਵੇਰੇ, ਹਾਂ ਸਵੇਰੇ ਟਾਈਮ ਨਾਲ ਆ ਜਿਓ ਫਿਰ।
ਨਹੀਂ ਨਹੀਂ, ਅਸੀਂ ਟਾਈਮ ਨਾਲ ਹੀ ਆ ਜਾਣਾ ਵਾ ਦੀਦੀ।
ਹੋਰ ਸੰਦੀਪ, ਉਹਦੇ ਕੱਪੜੇ ਸੀਪ ਕੇ ਆ ਗਏ ਸਿੰਮੀ ਦੇ ਸਾਰੇ?
ਹਾਂਜੀ ਹਾਂਜੀ ਦੀਦੀ, ਕੱਪੜੇ ਤੇ ਆ ਗਏ ਸੀ ਸਾਰੇ ਸੀਪ ਕੇ ਤੇ ਪੈਕਿੰਗ ਵੀ ਹੋ ਗਈ ਆ ਸਾਰੀ।
ਅੱਛਾ। ਅੱਛਾ, ਪਾ ਪੂ ਕੇ ਵੇਖ ਲਏ ਨੇ, ਠੀਕ ਆਏ ਸਾਰੇ?
ਹਾਂਜੀ ਹਾਂ, ਕੱਪੜੇ ਤੇ ਬਹੁਤ ਸੋਹਣੇ ਆਏ ਆ, ਸੀਤੇ ਵੀ ਬੜੇ ਸੋਹਣੇ ਉਹਨੇ।
ਅੱਛਾ। ਆਹੋ ਤੇ ਇੱਕ ਵਾਰੀ ਫੇਰ ਝਾਤੀ ਮਾਰ ਲੈਣੀ, ਕੋਈ ਚੀਜ਼ ਨਾ ਰਹਿ ਜੇ ਕੁੜੀ ਦੀ।
ਨਹੀਂ ਨਹੀਂ, ਸਮਾਨ ਤੇ ਵੈਸੇ ਸਾਰਾ ਪਾ ਲਿਆ ਉਹਨੇ ਆਪੇ ਹੀ।
ਅੱਛਾ।
ਹਾਂਜੀ, ਤੇ ਹੁਣ ਨਾ ਤੁਸੀਂ ਸਵੇਰੇ ਦਹੀਂ ਚੜ੍ਹਨਾ ਵਾ ਤੇ ਟਾਈਮ ਨਾਲ ਆ ਜਿਓ ਤੁਸੀਂ।
ਚੱਲ ਠੀਕ ਆ, ਟਾਈਮ ਨਾਲ ਹੋ ਗਈ ਤਿਆਰੀ ਸਾਰੀ। ਹਾਂ ਸੰਦੀਪ, ਮੈਂ ਤੈਨੂੰ ਲਾਰਾ ਤੇ ਨਹੀਂ ਲਾ ਸਕਦੀ, ਤੈਨੂੰ ਪਤਾ ਫਿਰ ਉੱਧਰ ਵੀ ਜਾਣਾ ਪੈਂਦਾ ਫਿਰ, ਤੈਨੂੰ ਪਤਾ ਹੀ ਆ।
ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ, ਇਹ ਤੇ ਹੈ ਹੀ ਆ, ਚਲੋ ਉੱਧਰ ਵੀ ਹੁਣ ਕੋਈ ਨਹੀਂ ਹੈਗਾ।
ਹਾਂ ਆਹੋ, ਤੁਸੀਂ ਮੈਨੂੰ ਇੱਧਰ ਉਡੀਕਦੇ ਰਹੋ ਤੇ ਫਿਰ ਦਹੀਂ ਤੋਂ ਤੁਸੀਂ ਲੇਟ ਹੋ ਜਾਓ।
ਚਲੋ ਕੋਈ ਗੱਲ ਨਹੀਂ, ਜੇ ਟਾਈਮ ਲੱਗੂਗਾ ਤੇ ਆ ਜਿਓ, ਜੇ ਨਹੀਂ ਲੱਗੂਗਾ ਕੋਈ ਗੱਲ ਨਹੀਂ।
ਹਾਂ। ਆਹੋ ਨਹੀਂ, ਆਹੋ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਾਂਗੀ ਜੇ ਮੇਰਾ ਟਾਈਮ ਲੱਗਾ, ਅੱਵਲ ਤੇ ਮੇਰਾ ਲੱਗਣਾ ਹੀ ਨਹੀਂ ਆ।
ਹਾਂਜੀ ਹਾਂਜੀ ਦੀਦੀ, ਨਾਲੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ।
ਹਾਂ ਤੇ
ਤੁਹਾਨੂੰ ਤੇ ਪਤਾ ਹੀ ਆ ਕਿ ਵਿਆਹ ਦੀਆਂ ਤਿਆਰੀਆਂ ਅਸੀਂ ਉੱਦਾਂ ਦੀਆਂ ਹੀ ਕੀਤੀਆਂ ਵਾ ਤੇ ਬਾਕੀ ਤੁਸੀਂ ਹੁਣ ਆਪੇ ਸਾਂਭਣਾ ਵਾ।
ਹਾਂਜੀ ਹਾਂਜੀ, ਦੱਸੋ। ਨਹੀਂ, ਆਹੋ ਨਹੀਂ ਨਹੀਂ, ਜੇ ਜ਼ਿੰਮੇਵਾਰੀ ਲਈ ਆ ਕੁੜੀ ਦੀ ਮੈਂ ਤੇ ਮੈਂ ਪੂਰੀ ਨਿਭਾਉਂਗੀ, ਤੂੰ ਇਹ ਟੈਨਸ਼ਨ ਨਾ ਲੈ। ਸਭ ਕੁਝ ਵਧੀਆ ਹੀ ਰੱਬ ਕਰੂਗਾ, ਸਭ ਕੁਝ ਵਧੀਆ ਹੀ ਹੋਣਾ ਵਾ।
ਹਾਂਜੀ। ਚਲੋ ਅਸੀਂ ਤੇ ਅਸੀਂ ਤੇ ਇਹੋ ਅਰਦਾਸ ਕਰਦੇ ਹਾਂ ਕਿ ਚਲੋ ਵਧੀਆ ਵਧੀਆ ਦਿਨ ਲੰਘੇ ਉਹ ਵਾਲਾ।
ਹਾਂ ਹਾਂ, ਨਹੀਂ ਨਹੀਂ, ਬਸ ਸਭ ਕੁਛ ਵਧੀਆ ਹੋਣਾ, ਤੂੰ ਟੈਨਸ਼ਨ ਨਾ ਲੈ, ਤੁਸੀਂ ਬਸ ਬੇਫਿਕਰੇ ਹੋ ਕੇ ਸਾਰੇ ਕੰਮ ਕਰੋ।
ਹਾਂਜੀ ਹਾਂਜੀ।
ਹਾਂ, ਇਹ ਨੀ ਤੂੰ ਟੈਨਸ਼ਨ ਲੈਣੀ ਸੰਦੀਪ, ਉਹਨਾਂ 'ਚ ਇਹੋ ਜਿਹੀ ਕੋਈ ਬੋ ਮਿਜਾਜ ਨਹੀਂ ਹੈਗੀ। ਉਹ ਕਹਿੰਦੇ ਫੇਰੇ ਕਰਕੇ ਕੁੜੀ ਤੋਰ ਤੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਹਾਂਜੀ।
ਉਹ ਤੇ ਕਹਿੰਦੇ ਚਾਹ ਪਾਣੀ ਵੀ ਰਹਿਣ ਦਿੰਦੇ, ਕੋਈ ਨਹੀਂ ਪਾਰਟੀ ਕਰਨੀ ਆ।
ਨਹੀਂ ਨਹੀਂ ਦੀਦੀ, ਇੰਨਾ ਕੁ ਤੇ ਸਾਡਾ ਫਰਜ਼ ਹੈਗਾ ਨਾ ਚਾਹ ਪਾਣੀ ਪਿਆਉਣ ਦਾ, ਫਿਰ ਵੀ ਰਿਸ਼ਤੇਦਾਰ ਆਉਣੇ ਆ ਨਾਲ।
ਆਹੋ। ਆਹੋ, ਨਹੀਂ ਉਹ ਤੇ ਹੈ ਵਾ, ਉਹ ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹ ਖੇਚਲ ਨਹੀਂ ਕਰਨੀ। ਤੇ ਮੈਂ ਫਿਰ ਵੀ ਹੁੰਦਾ ਨਾ ਧੀਆਂ ਵਾਲਿਆਂ ਨੂੰ ਕਿ ਕਹਿਣਾ ਵਾ ਇੰਨਾ ਇਹ ਚਾਹ ਪਾਣੀ ਜੋਗੇ ਵੀ ਹੈ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ, ਇੰਨਾ ਕੁ ਤੇ ਕਰਨਾ ਹੀ ਪੈਣਾ ਸਾਨੂੰ, ਭਾਵੇਂ ਉਹ 100 ਵਾਰੀ ਕਹਿਣ ਹਾਂ, ਅਗਲਿਆਂ ਨੇ ਤੇ ਕਹਿਣਾ ਹੀ ਹੁੰਦਾ ਵਾ ਚਲੋ।
ਹਾਂ ਹਾਂ, ਤੇ ਮੈਂ ਆਹੋ। ਹਾਂ, ਆਹੋ, ਫਿਰ ਅਗਲੇ ਉਹ ਆਪ ਤੇ ਪਰਿਵਾਰ ਤੇ ਨਹੀਂ ਸੋਚਦਾ, ਪਰ ਜਿਹੜੇ ਰਿਸ਼ਤੇਦਾਰ ਆਏ ਉਹ ਤੇ ਕਹਿੰਦੇ ਆ ਨਾ ਕਿ ਚਾਹ ਪਾਣੀ ਪਿਉਣ ਜੋਗੇ ਵੀ ਹੈ ਨਹੀਂ।
ਹਾਂਜੀ। ਇਹ ਤੇ ਗੱਲ ਸਹੀ ਆ, ਬਾਅਦ ਚ ਐਵੇਂ ਗੱਲਾਂ ਕਰਨਗੇ ਕੁੜੀ ਨੂੰ, ਮਿਹਣੇ ਮਾਰਨਗੇ, ਕੀ ਫਾਇਦਾ।
ਆਹ ਕੁੜੀ ਨੂੰ ਗੱਲਾਂ ਹਾਂ, ਕੁੜੀ ਨੂੰ ਗੱਲਾਂ ਕਰਨੀਆਂ ਅਗਲਿਆਂ ਨੇ ਫਿਰ।
ਹਾਂਜੀ ਹਾਂਜੀ, ਨਹੀਂ ਨਹੀਂ, ਤਿਆਰੀ ਤੇ ਸਾਡੇ ਵੱਲੋਂ ਪੂਰੀ ਹੋ ਗਈ ਆ।
ਹਾਂ।
ਮੈਂ ਵੀ ਤਾਂ ਹੀ ਮੈਂ ਕਹਿਣ ਡਈ ਸੀ ਚੱਲ ਇੱਕ ਵਾਰੀ ਸੱਦ ਲੈਂਦੇ ਤੁਹਾਨੂੰ ਤੇ ਤੁਸੀਂ ਵੇਖ ਲੈਂਦੇ।
ਹਾਂ। ਆਹੋ ਨਹੀਂ, ਆਹੋ ਨਹੀਂ, ਸਭ ਕੁਛ ਠੀਕ ਠਾਕ ਆ, ਵਧੀਆ, ਕੋਈ ਗੱਲ ਨਹੀਂ, ਤੁਸੀਂ ਇਹ ਕੋਈ ਗੱਲ ਦੀ ਫਿਕਰ ਨਹੀਂ ਕਰਨੀ ਤੁਸੀਂ।
ਠੀਕ ਹੈ ਠੀਕ ਆ, ਚਲੋ ਬਾਕੀ ਤੇ ਹੁਣ ਤੁਸੀਂ ਸਾਂਭਣਾ ਵਾ ਸਭ ਕੁਝ।
ਤੇ ਤੁਸੀਂ ਸਵੇਰੇ ਟਾਈਮ ਨਾਲ ਪਹੁੰਚ ਜਿਓ। ਆਹੋ, ਨਾ ਨਾ, ਤੂੰ ਬੇਫਿਕਰ ਰਹਿ, ਤੂੰ ਇਹ ਨਹੀਂ ਟੈਨਸ਼ਨ ਲੈਣੀ, ਨਾਲ ਹੋ ਕੇ ਸਾਰੇ ਕੰਮ ਕਰਾਂਗੇ ਅਸੀਂ।
ਹਾਂਜੀ ਹਾਂਜੀ, ਚਲੋ ਠੀਕ ਆ ਫਿਰ ਦੀਦੀ, ਕਰੋ ਤੁਸੀਂ ਵੀ ਤਿਆਰੀ।
ਹਾਂ। ਹਾਂ ਹਾਂ, ਚਲੋ ਠੀਕ ਜੇ।
ਚਲੋ ਠੀਕ ਆ।
ਓਕੇ।
ਚਲੋ ਇੰਨੀ ਕੁ ਟੈਨਸ਼ਨ ਖਤਮ ਹੋ ਗਈ। ਇੰਨੀ ਕੁ ਗੱਲ ਕੀਤੀ ਹੋਵੇ ਨਾ, ਅਗਲੇ ਨੂੰ ਵੀ ਪਤਾ ਹੁੰਦਾ ਵਾ ਕਿ ਹਾਂ ਇੰਨੀ ਕੁ ਤਿਆਰੀ ਹੋਈ ਆ। ਆਪਣੇ ਵੱਲੋਂ ਤੇ ਆਪਾਂ ਪੂਰੀ ਤਿਆਰੀ ਕੀਤੀ ਆ। ਚਲੋ ਮੈਂ ਤੇ ਬਾਬੇ ਅੱਗੇ ਇਹ ਅਰਦਾਸ ਕਰਦੀ ਆ, ਕੱਲ੍ਹ ਦਾ ਦਿਨ ਨਾ ਵਧੀਆ ਵਧੀਆ ਲੰਘ ਜੇ, ਕੋਈ ਗੱਲਬਾਤ ਨਾ ਹੋਵੇ।